ਜੀ ਆਇਆਂ ਨੂੰ ਗੱਲਾਂ ਤੇ ਗੀਤ ਵਿੱਚ। ਅੱਜ ਦਾ ਵਿਸ਼ਾ ਬੜਾ ਨਵੇਕਲਾ ਹੈ। ਤੁਸੀਂ ਤਿਆਰ ਹੋ ਕੇ ਆਪਣੇ ਪਰਿਵਾਰ ਦੇ ਨਾਲ ਕਿਧਰੇ ਨਿਕਲਣਾ ਹੈ ਤੇ ਰਸਤਾ ਬੰਦ ਹੈ ਕਿਸੇ ਕਾਰਨ, ਤੁਹਾਨੂੰ ਪਤਾ ਨਹੀਂ, ਪਰ ਜਦੋਂ ਤੁਸੀਂ ਨਿਊਜ਼ ਸੁਣੀ ਤੇ ਤੁਹਾਨੂੰ ਪਤਾ ਲੱਗਾ, ਤੁਸੀਂ ਉਹਦੇ ਮੁਤਾਬਿਕ ਆਪਣੇ ਪ੍ਰੋਗਰਾਮ ਦੇ ਵਿੱਚ ਤਬਦੀਲੀ ਕੀਤੀ ਤੇ ਸੋਚਣ ਲੱਗੇ ਕਿ ਜੇ ਮੈਂ ਨਿਊਜ਼ ਨਾ ਸੁਣਦਾ, ਮੈਨੂੰ ਇਹ ਨਾ ਪਤਾ ਲੱਗਦਾ ਤੇ ਉੱਥੇ ਪਹੁੰਚ ਕੇ ਮੈਨੂੰ ਕਿੰਨੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਇੱਥੋਂ ਪਤਾ ਲੱਗਦਾ ਕਿ ਖਬਰਾਂ ਕਿੰਨੀਆਂ ਜ਼ਰੂਰੀ ਹੁੰਦੀਆਂ ਨੇ ਤੇ ਕਿੰਨੇ ਜ਼ਰੂਰੀ ਹੁੰਦੇ ਨੇ ਉਹ ਲੋਕ ਜੋ ਖਬਰਾਂ ਦੇ ਪਿੱਛੇ ਹੁੰਦੇ ਨੇ, ਜੋ ਤੁਹਾਡੇ ਤੱਕ ਖਬਰਾਂ ਪਹੁੰਚਾਉਂਦੇ ਨੇ, ਉਹ ਪੱਤਰਕਾਰ, ਔਰ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ, ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚ ਉਹ ਤੁਹਾਡੇ ਤੱਕ ਖਬਰਾਂ ਪਹੁੰਚਾਉਂਦੇ ਨੇ, ਇਹ ਵੀ ਸੋਚਣ ਦੀ ਗੱਲ ਹੈ, ਵਿਚਾਰਨ ਦੀ ਗੱਲ ਹੈ। ਸੋ ਇਹ ਤਮਾਮ ਗੱਲਾਂ ਅਸੀਂ ਅੱਜ ਕਰਨੀਆਂ ਨੇ ਕਿ ਪੱਤਰਕਾਰਿਤਾ ਨੂੰ, ਪ੍ਰੈਸ ਨੂੰ ਕਿੰਨੀ ਕੁ ਆਜ਼ਾਦੀ ਹੋਣੀ ਚਾਹੀਦੀ ਹੈ ਤੇ ਕਿੱਥੇ ਉਹਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਸੋ ਮੇਰੇ ਨਾਲ ਇਹਨਾਂ ਸਾਰੀਆਂ ਪਰਤਾਂ ਨੂੰ ਖੋਲ੍ਹਣ ਵਾਸਤੇ ਸਟੂਡੀਓਜ਼ ਦੇ ਵਿੱਚ ਮੌਜੂਦ ਨੇ ਵਰਿਸ਼ਠ ਪੱਤਰਕਾਰ ਰਾਜੀਵ ਭਾਸਕਰ। ਤੁਹਾਡਾ ਸਵਾਗਤ ਕਰਦੇ ਹਾਂ ਗੱਲਾਂ ਤੇ ਗੀਤ ਦੇ ਵਿੱਚ।
ਧੰਨਵਾਦ ਜੀ।
ਇੱਕ ਬੜਾ ਪਿਆਰਾ ਕਹਾਵਤ ਕਹਿ ਸਕਦੇ ਹਾਂ, ਕੋਟ ਕਹਿ ਸਕਦੇ ਹਾਂ, "There is no freedom without law", ਕਿ ਜਦੋਂ ਤੱਕ ਤੁਹਾਡੇ ਕੋਲ ਕਾਨੂੰਨ ਨਹੀਂ ਹੈ, ਨਿਯਮ ਨਹੀਂ ਹੈਗੇ, ਉਦੋਂ ਤੱਕ ਤੁਸੀਂ ਆਜ਼ਾਦੀ ਦਾ ਆਨੰਦ ਨਹੀਂ ਮਾਣ ਸਕਦੇ। ਆਜ਼ਾਦੀ ਕਾਨੂੰਨ ਦੇ ਮੁਤਾਬਿਕ ਜਾਂ ਕਾਨੂੰਨ ਤੋਂ ਬਾਅਦ ਜਾ ਕੇ ਆਜ਼ਾਦੀ, ਇਹ ਦੋ ਤਰ੍ਹਾਂ ਦੀ ਆਜ਼ਾਦੀ ਮਾਣਨ ਦੀ ਗੱਲ ਇਨਸਾਨ ਹਮੇਸ਼ਾ ਤੋਂ ਕਰਦਾ ਰਿਹਾ ਹੈ। ਤੇ ਆਪਾਂ ਅੱਜ ਗੱਲ ਕਰਨੀ ਹੈ ਵਰਲਡ ਪ੍ਰੈਸ ਫਰੀਡਮ ਡੇ ਦੇ ਉੱਤੇ। ਤਾਂ ਸਭ ਤੋਂ ਪਹਿਲਾਂ ਤਾਂ ਇੱਕ ਵਨ ਲਾਈਨਰ ਮੈਂ ਤੁਹਾਡੇ ਕੋਲੋਂ ਜਵਾਬ ਚਾਹਾਂਗਾ, ਕਾਨੂੰਨ ਆਜ਼ਾਦੀ ਵਾਸਤੇ ਕਿੰਨਾ ਕੁ ਜ਼ਰੂਰੀ ਹੈ?
ਦੇਖੋ, ਆਜ਼ਾਦੀ ਸ਼ਬਦ ਆਪਣੇ ਆਪ ਵਿੱਚ ਹੀ ਬੜਾ ਪਿਆਰਾ ਸ਼ਬਦ ਹੈ ਔਰ ਹਰ ਕਿਸੇ ਨੂੰ ਅੱਛਾ ਲੱਗਦਾ, ਭਾਵੇਂ ਉਹ ਕਿਸੇ ਵੀ ਦੇਸ਼ ਵਿੱਚ ਰਹਿੰਦਾ ਹੋਏ। ਔਰ ਤੁਸੀਂ ਕਿਹਾ ਕਿ ਕਾਨੂੰਨ ਆਜ਼ਾਦੀ ਵਾਸਤੇ ਕਿੰਨਾ ਜ਼ਰੂਰੀ ਹੈਗਾ। ਜੇ ਆਜ਼ਾਦੀ ਤੁਹਾਨੂੰ ਕਾਨੂੰਨੀ ਤੌਰ ਤੇ ਮਿਲੇ ਤੇ ਫਿਰ ਉਸ ਆਜ਼ਾਦੀ ਦਾ ਤੇ ਮਜ਼ਾ ਹੀ ਕੁਝ ਹੋਰ ਹੈ। ਔਰ ਗੱਲ ਪ੍ਰੈਸ ਦੀ ਹੋਏ, ਆਜ਼ਾਦੀ ਦੀ ਹੋਏ ਔਰ ਅੱਜ ਦੇ ਦਿਨ ਹੋਏ ਜਿਸ ਦਿਨ ਪ੍ਰੈਸ ਫਰੀਡਮ ਡੇ ਮਨਾਇਆ ਜਾ ਰਿਹਾ ਹੈ, ਤੇ ਉਹ ਵੀ ਹੋਰ ਵੀ ਜ਼ਿਆਦਾ ਇੰਪੋਰਟੈਂਸ ਰੱਖਦਾ। ਔਰ ਮੇਰੇ ਖਿਆਲ ਨਾਲ ਤਕਰੀਬਨ ਸਾਰੇ ਦੇਸ਼ਾਂ ਦੇ ਵਿੱਚ ਜਿਹੜੇ ਡੈਮੋਕ੍ਰੈਟਿਕ ਕੰਟਰੀਜ਼ ਹੈਗੀਆਂ, ਉਹਦੇ ਵਿੱਚ ਪ੍ਰੈਸ ਨੂੰ ਆਜ਼ਾਦ ਰੱਖਿਆ ਜਾਂਦਾ, ਪਰ ਉਸ ਆਜ਼ਾਦੀ ਦੇ ਨਾਲ ਕਾਨੂੰਨੀ ਹੱਕ ਵੀ ਦਿੱਤੇ ਜਾਂਦੇ ਨੇ। ਇਹ ਸਾਰੀ ਗੱਲਾਂ ਹਰ ਦੇਸ਼ ਦੇ ਵਿੱਚ ਹੈਗੀ।
ਔਰ ਇੱਕ ਕਹਾਵਤ ਹੋਰ ਵੀ ਹੈ, ਇੱਕ ਕੋਟ ਹੋਰ ਵੀ ਹੈ ਕਿ ਜਿੰਨੀ ਜ਼ਿਆਦਾ ਆਜ਼ਾਦੀ ਮਿਲਦੀ ਹੈ, ਉਨੀ ਜ਼ਿਆਦਾ ਤੁਹਾਡੀ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ, ਕਿਉਂਕਿ ਆਜ਼ਾਦੀ
ਦੇਖੋ, ਇਹ ਜਦ ਗੱਲ ਆਜ਼ਾਦੀ ਦੀ ਹੁੰਦੀ ਹੈ ਨਾ, ਤੇ ਆਜ਼ਾਦੀ ਦੇ ਨਾਲ ਸੈਲਫ ਰੈਗੂਲੇਸ਼ਨ ਉਹ ਬਹੁਤ ਜ਼ਰੂਰੀ ਹੈ।
ਹੂੰ
ਜੇ ਤੁਸੀਂ ਸਪੋਜ਼ ਕਿਸੇ ਬੱਚੇ ਨੂੰ ਵੀ ਤੁਸੀਂ ਘਰ ਤੋਂ ਬਾਹਰ ਐਡਮਿਸ਼ਨ ਕਾਲਜ ਦਾ ਕਰਾਉਂਦੇ ਹੋ, ਇੱਕ ਤਰੀਕੇ ਨਾਲ ਉਹਨੂੰ ਆਜ਼ਾਦੀ ਹੁੰਦੀ ਹੈ। ਸਕੂਲ ਤੋਂ ਬਾਅਦ ਕਾਲਜ ਦੇ ਵਿੱਚ ਜਦ ਬੱਚਾ ਜਾਂਦਾ ਹੈ ਤੇ ਜ਼ਿਆਦਾਤਰ ਕੇਸ ਦੇ ਵਿੱਚ ਉਹਦੀ ਯੂਨੀਫਾਰਮ ਨਹੀਂ ਹੁੰਦੀ।
ਉਹ ਵੀ ਇੱਕ ਤਰੀਕੇ ਨਾਲ ਉਹਨੂੰ ਆਜ਼ਾਦੀ ਹੈ ਉਸ ਯੂਨੀਫਾਰਮ ਤੋਂ, ਔਰ ਉਸ ਤੋਂ ਬਾਅਦ ਉਹਨੇ ਕੀ ਕੱਪੜੇ ਪਾਣੇ ਹੈ, ਕਿੱਦਾਂ ਵਿਚਰਨਾ ਹੈ, ਕਿੱਦਾਂ ਜ਼ਿੰਦਗੀ ਨੂੰ ਸਮਝਣਾ ਹੈ, ਇਹ ਆਜ਼ਾਦੀ ਹੈ। ਹੁਣ ਉਸ ਆਜ਼ਾਦੀ ਦੇ ਵਿੱਚ ਜੇ ਉਹ ਸੈਲਫ ਰੈਗੂਲੇਟ ਹੋ ਕੇ ਚੱਲੇਗਾ ਬੱਚਾ, ਤੇ ਉਹ ਜ਼ਿੰਦਗੀ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ, ਲੋਕਾਂ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਸਕਦਾ। ਐਦਾਂ ਹੀ ਪ੍ਰੈਸ ਹੈ।
ਹੂੰ
ਪ੍ਰੈਸ ਦੀ ਆਜ਼ਾਦੀ ਆਪਣੀ ਇੱਕ ਲਿਮਿਟ ਦੇ ਵਿੱਚ ਵੀ ਹੈਗੀ ਹੈ। ਯਾਨੀ ਆਜ਼ਾਦੀ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਹੋਰ ਦੀ ਆਜ਼ਾਦੀ ਦੇ ਵਿੱਚ ਖਲਲ ਪਾ ਦਿਓ। ਯਾਨੀ ਇਹ ਬਹੁਤ ਜ਼ਰੂਰੀ ਹੈ ਕਿ ਆਜ਼ਾਦੀ ਵਿਦ ਸੈਲਫ ਰੈਗੂਲੇਸ਼ਨ ਅਗਰ ਤੁਸੀਂ ਕਰਦੇ ਹੋ ਤੇ ਫਿਰ ਤੇ ਠੀਕ ਹੈ, ਲੇਕਿਨ ਜੇ ਤੁਸੀਂ ਆਜ਼ਾਦੀ ਦੇ ਚੱਕਰ ਵਿੱਚ ਕਿਸੇ ਹੋਰ ਦੀ ਆਜ਼ਾਦੀ ਨੂੰ ਭੰਗ ਕਰ ਦਿੰਦੇ ਹੋ ਤੇ ਫਿਰ ਅਗਲੇ ਦੀ ਵੀ ਆਜ਼ਾਦੀ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਜ਼ਿਆਦਾ ਆਜ਼ਾਦੀ ਦਾ ਮਤਲਬ ਜ਼ਿਆਦਾ ਤਾਕਤ, ਤੇ ਜ਼ਿਆਦਾ ਤਾਕਤ ਜਦੋਂ ਆਉਂਦੀ ਤਾਂ ਜ਼ਿਆਦਾ ਜ਼ਿੰਮੇਵਾਰੀ ਵੀ ਉਹਦੇ ਨਾਲ ਆਉਂਦੀ ਹੈ, ਤੇ ਆਪਣੀ ਤਾਕਤ ਦਾ ਸਹੀ ਇਸਤੇਮਾਲ ਜ਼ਿੰਮੇਵਾਰੀ ਦੇ ਨਾਲ ਇਸਤੇਮਾਲ ਕਰਨਾ, ਇਹੀ ਇੱਕ ਸਹੀ ਮਾਇਨਿਆਂ ਦੇ ਵਿੱਚ ਪ੍ਰੈਸ ਫਰੀਡਮ ਹੈ। ਸੋ ਅਸੀਂ ਪ੍ਰੈਸ ਫਰੀਡਮ ਦੀ ਜੋ ਅੱਜ ਤਿੰਨ ਮਈ ਨੂੰ ਗੱਲ ਕਰਦੇ ਹਾਂ, ਇਹਦੇ ਪਿੱਛੇ ਕੀ ਕਾਰਨ ਨੇ, ਕੀ ਇਤਿਹਾਸ ਹੈ, ਅੱਜ ਦਾ ਹੀ ਦਿਨ ਕਿਉਂ ਚੁਣਿਆ ਗਿਆ ਪ੍ਰੈਸ ਫਰੀਡਮ ਡੇ ਦੇ ਵਾਸਤੇ ਔਰ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਮਾਨਤਾ ਪ੍ਰਾਪਤ ਹੋਈ?
ਦੇਖੋ, ਅੱਜ ਦਾ ਦਿਨ ਇਸ ਕਰਕੇ ਚੁਣਿਆ ਗਿਆ, ਹਾਲਾਂਕਿ ਪ੍ਰੈਸ ਦੀ ਆਜ਼ਾਦੀ ਦੇ ਬਾਰੇ 'ਚ ਕਰੀਬ ਸੈਂਕੜੋਂ ਸਾਲਾਂ ਤੋਂ ਗੱਲ ਚੱਲਦੀ ਹੈ, ਪਰ ਇਸ ਗੱਲ ਨੂੰ ਰਿਕਮੈਂਡ ਕੀਤਾ ਯੂਨੈਸਕੋ ਨੇ ਉੱਨੀ ਸੌ ਇਕਿਆਨਵੇਂ ਦੇ ਵਿੱਚ, ਤੇ ਉੱਨੀ ਸੌ ਚੁਰਾਨਵੇਂ ਤਿੰਨ ਮਈ ਅੱਜ ਦਾ ਦਿਨ ਫਾਈਨਲਾਈਜ਼ ਕੀਤਾ, ਜਿਹਨੂੰ Press Freedom Day, World Press Freedom Day ਮਨਾਉਣ ਦੀ ਇੱਕ ਕਵਾਇਦ ਸ਼ੁਰੂ ਹੋਈ, ਔਰ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਲਗਾਤਾਰ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਬੈਠੇ ਹਾਂ ਅਸੀਂ, ਤੇ ਲਗਾਤਾਰ ਇਹ ਮਈ ਤਿੰਨ ਨੂੰ ਮਨਾਇਆ ਜਾਂਦਾ।
ਹੂੰ ਸੋ ਯੂਨੈਸਕੋ ਨੇ ਇਹਨੂੰ ਸਭ ਤੋਂ ਪਹਿਲੀ ਵਾਰ ਮਨਾਇਆ ਹੈ, ਔਰ ਜੇ ਅਸੀਂ ਯੂਨੈਸਕੋ ਦੀ ਗੱਲ ਕਰੀਏ ਤਾਂ ਜਿਹੜਾ ਇਸ ਵਾਰ ਉਹਨਾਂ ਦਾ ਪ੍ਰੈਸ ਰਿਲੀਜ਼ ਜਾਰੀ ਕੀਤਾ ਹੈ ਯੂਨੈਸਕੋ ਦੇ ਚੀਫ ਨੇ, ਉਹਦੇ ਵਿੱਚ ਇਹ ਗੱਲ ਉਹਨਾਂ ਨੇ ਖਾਸ ਤੌਰ ਤੇ ਕਹੀ ਹੈ ਕਿ ਜੋ ਇਸ ਸਾਲ ਦਾ ਥੀਮ ਵੀ ਰੱਖਿਆ ਜਾਵੇ, ਔਰ ਇਹ ਜ਼ਰੂਰੀ ਵੀ ਹੈ ਕਿ ਜੋ ਜਰਨਲਿਸਟ ਨੇ, ਜੋ ਪੱਤਰਕਾਰ ਨੇ, ਥਾਂ ਥਾਂ ਦੇ ਉੱਤੇ ਜਾ ਕੇ ਰਿਪੋਰਟਿੰਗ ਕਰਦੇ ਨੇ, ਕਿਤੇ ਜੰਗਾਂ ਲੱਗੀਆਂ ਹੋਈਆਂ ਨੇ, ਕਿਤੇ ਪਰਿਆਵਰਣ ਨੂੰ ਕੋਈ ਨੁਕਸਾਨ ਹੈ, ਹਰ ਤਰ੍ਹਾਂ ਦੀ ਨਿਊਜ਼ ਪਹੁੰਚਾਉਂਦੇ ਨੇ ਔਰ ਆਪਣੀ ਜਾਨ ਦਾ ਜੋਖਮ ਵੀ ਲੈਂਦੇ ਨੇ। ਸੋ ਉਹਨਾਂ ਦੀ ਕੇਅਰ ਵਾਸਤੇ, ਉਹਨਾਂ ਦੀ ਸੇਫਟੀ ਵਾਸਤੇ ਖਾਸ ਕਦਮ ਚੁੱਕੇ ਜਾਣੇ ਚਾਹੀਦੇ ਨੇ ਹਰੇਕ ਦੇਸ਼ ਵੱਲੋਂ।
ਦੇਖੋ, ਇਹ ਜ਼ਰੂਰੀ ਵੀ ਹੈ ਕਿਉਂਕਿ ਅੱਜ ਦੀ ਡੇਟ ਵਿੱਚ ਕਦੀ ਲੜਾਈਆਂ ਵੀ ਹੁੰਦੀਆਂ ਨਾ, ਉਸ ਲੜਾਈ ਦੇ ਵਿੱਚ ਪੱਤਰਕਾਰ ਦਾ, ਜਰਨਲਿਜ਼ਮ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ। ਔਰ ਇਹਦੇ ਵਾਸਤੇ ਤੁਸੀਂ ਇਹ ਦੇਖਿਆ ਹੋਵੇਗਾ ਵੱਖ-ਵੱਖ ਦੇਸ਼ਾਂ ਦੇ ਵਿੱਚ, ਈਵਨ ਸਾਡੇ ਭਾਰਤ ਦੇ ਵਿੱਚ ਵੀ ਡਿਫੈਂਸ ਜਰਨਲਿਜ਼ਮ ਦਾ ਇੱਕ ਵੱਖਰਾ ਕੋਰਸ ਹੁੰਦਾ ਹੈ। ਯਾਨੀ ਪੱਤਰਕਾਰ ਜਾਂ ਪੱਤਰਕਾਰਤਾ ਦੀ ਉਸ ਲੜਾਈ ਦੇ ਵਿੱਚ ਇੱਕ ਅਹਿਮ ਭੂਮਿਕਾ ਹੁੰਦੀ ਹੈ। ਹੁਣ ਉਹਨਾਂ ਦੀ ਰੱਖਿਆ ਕਰਨਾ, ਕਿਉਂਕਿ ਜਦ ਤੁਸੀਂ ਲੜਾਈ ਬੈਟਲਫੀਲਡ ਦੇ ਵਿੱਚ ਹੋ ਰਹੀ ਹੁੰਦੀ ਹੈ, ਉਹਦੇ ਵਿੱਚ ਪੱਤਰਕਾਰ ਉਸ ਲੜਾਈ ਦੇ ਮੈਦਾਨ ਦੇ ਵਿੱਚ ਤੇ ਨਹੀਂ ਜਾ ਸਕਦਾ, ਪਰ ਉਹ ਉਸ ਲੜਾਈ ਦੇ ਮੈਦਾਨ ਦੇ ਕਾਫੀ ਨਜ਼ਦੀਕ ਹੁੰਦਾ, ਉਹਨੂੰ ਵੀ ਜਾਨ ਮਾਲ ਦਾ ਉਨਾ ਹੀ ਨੁਕਸਾਨ ਹੋਣ ਦਾ ਖਤਰਾ ਹੁੰਦਾ ਜਿੱਦਾਂ ਇੱਕ ਫੌਜੀ ਨੂੰ ਹੁੰਦਾ। ਤੇ ਇਸ ਕਰਕੇ ਉਹਦੀ ਸੁਰੱਖਿਆ ਵਾਸਤੇ ਇਹ ਗੱਲਾਂ ਪ੍ਰੈਸ ਰਿਲੀਜ਼ ਦੇ ਵਿੱਚ ਕੀਤੀ ਗਈਆਂ। ਔਰ ਕਈ ਵਾਰ ਤੁਸੀਂ ਇੱਕ ਰਿਪੋਰਟਿੰਗ ਵਾਸਤੇ ਤੁਹਾਨੂੰ ਐਦਾਂ ਦੇ ਜਗ੍ਹਾ ਵੀ ਜਾਣਾ ਪੈਂਦਾ ਜਿੱਥੇ ਜਾਨ ਦਾ ਖਤਰਾ ਲਗਾਤਾਰ ਬਣਿਆ ਹੁੰਦਾ ਹੈ।
ਇਹਦੇ ਵਿੱਚ ਫਰੀਡਮ ਦੇ ਰਾਈਟਸ ਕੀ ਹੋਣੇ ਚਾਹੀਦੇ ਆ, ਵੱਖ-ਵੱਖ ਸਰਕਾਰਾਂ ਨੂੰ ਕਿੱਦਾਂ ਦੇ ਸਟੈਪਸ ਚੱਕਣੇ ਚਾਹੀਦੇ ਆ ਜਿਹਦੇ ਨਾਲ ਇੱਕ ਮੀਡੀਆ ਕਰਮੀ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਏ। ਇਹ ਇੱਕ ਮੇਨ ਥੀਮ ਇਸ ਪ੍ਰੈਸ ਰਿਲੀਜ਼ ਦੇ ਵਿੱਚ ਦਿੱਤਾ।
ਬਿਲਕੁਲ ਦਿੱਤਾ ਗਿਆ ਹੈ। ਔਰ ਕਰੋਨਾ ਵੇਲੇ ਅਸੀਂ ਦੇਖਿਆ ਹੈ ਕਿ ਕਿੱਦਾਂ ਪੱਤਰਕਾਰ ਵੀ ਆਪਣੀਆਂ ਜਾਨਾਂ ਦੇ ਉੱਤੇ ਖੇਡੇ ਨੇ ਜਦੋਂ ਉਹਨਾਂ ਨੇ ਰਿਪੋਰਟਿੰਗ ਕੀਤੀ ਹੈ ਹਰ ਦੇਸ਼ ਦੇ ਵਿੱਚ ਜਾ ਕੇ, ਔਰ ਜੰਗਾਂ ਦੇ ਵਿੱਚ ਵੀ ਉਹਨਾਂ ਦੀਆਂ ਜਾਨਾਂ ਜਾਂਦੀਆਂ ਨੇ, ਇਹ ਵੀ ਇੱਕ ਇਤਿਹਾਸ ਹੈ। ਔਰ ਕਈ ਵਾਰ ਕਿ ਇਦਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਵੀ ਵਾਪਰਦੀਆਂ ਨੇ ਜਿੱਥੇ ਰਿਪੋਰਟਿੰਗ ਕਰਦੇ ਹੋਏ ਉਹਨਾਂ ਨੂੰ ਸੱਟਾਂ ਵੀ ਲੱਗਦੀਆਂ ਨੇ, ਇਹ ਵੀ ਇਤਿਹਾਸ ਹੈ। ਸੋ ਕਿਸ ਤਰ੍ਹਾਂ ਅਸੀਂ ਇਹ ਵਰਲਡ ਪ੍ਰੈਸ ਫਰੀਡਮ ਡੇ ਮਨਾਉਂਦੇ ਹੋਏ ਉਹਨਾਂ ਪੱਤਰਕਾਰਾਂ ਨੂੰ ਸੈਲੂਟ ਕਰ ਸਕਦੇ ਹਾਂ? ਕੀ ਤਰੀਕਾ ਹੋਣਾ ਚਾਹੀਦਾ ਹੈ ਸਾਡਾ ਅੱਜ ਦਾ ਦਿਨ ਮਨਾਉਣ ਦਾ?
ਵੈਸੇ ਤੇ ਮੈਨੂੰ ਇਹ ਲੱਗਦਾ ਹੈ ਕਿ ਪੱਤਰਕਾਰਾਂ ਨੂੰ ਬਹੁਤਾ ਸੈਲਿਊਟ ਪੈਂਦਾ ਨਹੀਂ, ਕਿਉਂਕਿ ਪੱਤਰਕਾਰ ਜਦ ਕੰਮ ਕਰ ਰਿਹਾ ਹੁੰਦਾ ਨਾ, ਕਿਸੇ ਵੀ ਤਰੀਕੇ ਦਾ ਕੰਮ ਕਰ ਰਿਹਾ ਹੁੰਦਾ, ਔਰ ਖਾਸ ਕਰਕੇ ਜਦ ਇਸ ਤਰ੍ਹਾਂ ਦੇ ਖਤਰਨਾਕ ਮਿਸ਼ਨ ਦੇ ਵਿੱਚ ਪੱਤਰਕਾਰ ਦਾ ਹੱਥ ਹੁੰਦਾ, ਤੇ ਉਹਦੇ ਵਿੱਚ ਫੌਜੀਆਂ ਨੂੰ ਤੇ ਸਲੂਟ ਪੈਂਦੇ ਹੋਏ ਦੇਖੇ ਗਏ ਹੋਣਗੇ। ਹੁਣ ਪਾਰਲੀਮੈਂਟ ਦੇ ਵਿੱਚ ਅਟੈਕ ਹੋਇਆ, ਉਹਦੇ ਵਿੱਚ ਪੱਤਰਕਾਰਾਂ ਦੀ ਵੀ ਜਾਨ ਨੂੰ ਤੇ ਖਤਰਾ ਹੀ ਸੀਗਾ ਨਾ। ਉਹਨਾਂ ਨੇ ਲਾਈਵ ਕਵਰੇਜ ਦਿਖਾਈ ਉਸ ਗੱਲ ਦੀ।
ਹੂੰ
ਉਸ ਲਾਈਵ ਕਵਰੇਜ ਦੇ ਕਾਫੀ ਨੈਗੇਟਿਵ ਇੰਪੈਕਟ ਵੀ ਹੋ ਸਕਦੇ ਨੇ, ਪੋਜ਼ਿਟਿਵ ਇੰਪੈਕਟ ਵੀ ਹੋ ਸਕਦੇ ਨੇ। ਤੇ ਉਹ ਹਜੇ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਕੰਮ ਕਰਨ ਦੀ ਲੋੜ ਹੈਗੀ ਹੈ। ਔਰ ਜਿਹੜੀ ਯੂਨੈਸਕੋ ਦੀ ਪ੍ਰੈਸ ਰਿਲੀਜ਼ ਵੀ ਕਹਿੰਦੀ ਹੈ ਕਿ ਇਸ ਤਰੀਕੇ ਦੇ ਮਿਸ਼ਨ ਜਿਹਦੇ ਵਿੱਚ ਪੱਤਰਕਾਰਾਂ ਜਾਂ ਮੀਡੀਆ ਕਰਮੀ ਜਾਂ ਪ੍ਰੈਸ ਦੇ ਲੋਕਾਂ ਨੂੰ ਖਤਰਾ ਹੁੰਦਾ, ਉਹਦੇ ਵਾਸਤੇ ਜ਼ਰੂਰ ਕੁਝ ਕਰਨਾ ਚਾਹੀਦਾ। ਸਲੂਟ ਤੇ ਅਸੀਂ, ਕਿਉਂਕਿ ਬੀਇੰਗ ਪੱਤਰਕਾਰ, ਸਾਨੂੰ ਤੇ ਇਸ ਤਰੀਕੇ ਦੇ ਜਿਹੜੇ ਪੱਤਰਕਾਰ ਨੇ ਜਿਨ੍ਹਾਂ ਨੇ ਆਪਣੀ ਜਾਨਾਂ ਆਪਣੇ ਕੰਮ ਕਰਦੇ ਹੋਏ ਗਵਾਈ, ਉਹਨਾਂ ਨੂੰ ਸਲੂਟ ਤੇ ਕਰਨਾ ਹੀ ਚਾਹੀਦਾ।
ਬਿਲਕੁਲ, ਕਿਉਂਕਿ ਪ੍ਰੈਸ ਦੀ ਗੱਲ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਉਹਦੀਆਂ ਜੜ੍ਹਾਂ ਦੀ ਗੱਲ ਕਰਾਂਗੇ। ਉਹਦੀਆਂ ਜੜ੍ਹਾਂ ਨੇ ਪੱਤਰਕਾਰ ਔਰ ਉਹਨਾਂ ਦੀ ਪੱਤਰਕਾਰਿਤਾ, ਔਰ ਉਹ ਕਿੰਨੇ ਸੰਜੀਦਾ ਤਰੀਕੇ ਨਾਲ ਔਰ ਕਿੰਨਾ ਪ੍ਰਿੰਸੀਪਲਸ ਦੇ ਉੱਤੇ, ਐਥਿਕਸ ਦੇ ਉੱਤੇ, ਆਪਣੇ ਜ਼ਮੀਰ ਦੇ ਜਾਗੇ ਹੋਏ ਜ਼ਮੀਰ ਦੇ ਨਾਲ ਰਿਪੋਰਟਿੰਗ ਕਰਦੇ ਨੇ, ਉਹਦੇ ਉੱਤੇ ਹੀ ਸਾਰੀ ਖਬਰ ਦੀ ਸੱਚਾਈ ਨਿਰਭਰ ਕਰਦੀ ਹੈ ਜੋ ਲੋਕਾਂ ਤੱਕ ਪਹੁੰਚਦੀ ਹੈ। ਅੱਛਾ, ਇੱਕ ਖਾਸ, ਕਿਉਂਕਿ ਤੁਸੀਂ ਵਰਿਸ਼ਠ ਪੱਤਰਕਾਰ ਹੋ ਔਰ ਇਸ ਖਿੱਤੇ ਨਾਲ ਜੁੜੇ ਹੋਏ ਹੋ ਕਾਫੀ ਸਮੇਂ ਤੋਂ, ਪੱਤਰਕਾਰਿਤਾ ਜ਼ਰੂਰੀ ਕਿਉਂ ਹੈ ਸਮਾਜ ਦੇ ਲਈ?
ਹੁਣ ਪੱਤਰਕਾਰਤਾ ਸਮਾਜ ਲਈ ਕਿਉਂ ਜ਼ਰੂਰੀ ਹੈ? ਮੈਨੂੰ ਇਹ ਲੱਗਦਾ ਹੈ ਕਿ ਹੁਣ ਤੁਹਾਡੇ ਵੀ ਕੋਈ ਗ੍ਰੀਵੈਂਸਸ ਹੋਣ, ਕੁਝ ਸਰਕਾਰ ਤੱਕ ਤੁਸੀਂ ਆਵਾਜ਼ ਉਠਾਉਣਾ ਚਾਹੁੰਦੇ ਹੋ, ਮੋਟੇ ਤੌਰ ਤੇ ਤੇ ਇੱਕ ਪੱਤਰਕਾਰ ਜਾਂ ਪੱਤਰਕਾਰਤਾ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ ਇੱਕ ਮਾਧਿਅਮ ਹੈਗਾ, ਕਿਉਂਕਿ ਲੋਕ ਸਿੱਧੇ ਸਰਕਾਰ ਨਾਲ ਸੰਪਰਕ ਨਹੀਂ ਕਰ ਸਕਦੇ, ਔਰ ਉੱਦਾਂ ਹੀ ਸਰਕਾਰ ਦੀ ਪਾਲਿਸੀਜ਼, ਸਰਕਾਰ ਦੀ ਗੱਲਾਂ, ਸਰਕਾਰ ਦੀ ਸਕੀਮਾਂ ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਉਹ ਵੀ ਉੱਥੇ ਵੀ ਪੱਤਰਕਾਰਤਾ ਦੀ ਬਹੁਤ ਲੋੜ ਹੈਗੀ ਹੈ।
ਜੀ।
ਕਾਰਨ ਕਿ ਸਰਕਾਰ ਬਹੁਤ ਸਾਰੀ ਸਕੀਮਾਂ ਬਣਾਉਂਦੀ ਹੈ ਔਰ ਕਈ ਵਾਰ ਉਹਨਾਂ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੂੰ ਉਸ ਉਸ ਸਕੀਮਾਂ ਦਾ ਫਾਇਦਾ ਮਿਲ ਸਕਦਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਹੂੰ
ਤੇ ਇਹ ਇੱਕ ਬ੍ਰਿਜ ਦਾ ਕੰਮ ਕਰਦੀ ਹੈ ਲੋਕਾਂ ਦੇ ਵਿੱਚ ਔਰ ਸਰਕਾਰ ਦੇ ਵਿੱਚ ਜਿਹੜਾ ਜਰਨਲਿਜ਼ਮ ਹੈਗਾ।
ਤੇ ਜਰਨਲਿਜ਼ਮ, ਪੱਤਰਕਾਰਤਾ, ਇਸ ਤੋਂ ਇਲਾਵਾ ਕੋਈ ਹੋਰ ਕੰਮ ਵੀ ਕਰਦੀ ਹੈ? ਇੱਕ ਤਾਂ ਲੋਕਾਂ ਤੇ ਸਰਕਾਰ ਦੇ ਵਿੱਚ ਇੱਕ ਪੁਲ ਦਾ ਕੰਮ ਕੀਤਾ ਕਿ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣੀ ਔਰ ਸਰਕਾਰ ਦੀ ਗੱਲ ਲੋਕਾਂ ਤੱਕ ਪਹੁੰਚਾਉਣੀ, ਤਾਂ ਕਿ ਸਾਡਾ ਲੋਕਤੰਤਰ ਇੱਕ ਵਧੀਆ ਤਰੀਕੇ ਨਾਲ ਵਿਕਾਸ ਕਰ ਸਕੇ। ਇਸ ਤੋਂ ਇਲਾਵਾ ਹੋਰ ਕੀ ਕੁਝ ਕਰਦੇ ਨੇ ਪੱਤਰਕਾਰ?
ਦੇਖੋ, ਪੱਤਰਕਾਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਈ ਵਾਰ ਤੁਸੀਂ ਇਨਵੈਸਟੀਗੇਟਿਵ ਜਰਨਲਿਜ਼ਮ ਦਾ ਤੁਸੀਂ ਨਾਂ ਸੁਣਿਆ ਹੋਵੇਗਾ, ਉਹ ਅਕਸਰ ਉਹਦੇ ਵਿੱਚ ਕਾਫੀ ਸਾਰੇ ਗ੍ਰੇ ਏਰੀਆਜ਼ ਵੀ ਹੁੰਦੇ ਨੇ। ਜਦ ਤੁਸੀਂ ਕੋਈ ਚੀਜ਼ ਇਨਵੈਸਟੀਗੇਟ ਕਰ ਰਹੇ ਹੁੰਦੇ ਹੋ ਤੇ ਉਹ ਕੋਈ ਗੱਲ ਕਿਸੇ ਦੇ ਖਿਲਾਫ ਵੀ ਜਾ ਸਕਦੀ ਹੈ, ਕਿਸੇ ਦੇ ਪੱਖ 'ਚ ਵੀ ਜਾ ਸਕਦੀ ਹੈ। ਯਾਨੀ ਇੱਕ ਤਲਵਾਰ ਦੇ ਉੱਤੇ ਚੱਲਣ ਵਾਲੀ ਨਹੀਂ ਗੱਲ ਹੁੰਦੀ, ਹਾਂ, ਦੋ ਧਾਰੀ ਤਲਵਾਰ ਦੇ ਉੱਤੇ ਉਹ ਇੱਕ ਪੱਤਰਕਾਰ ਦੀ ਜ਼ਿੰਦਗੀ ਹੁੰਦੀ ਹੈ ਔਰ ਸਦਾ ਤੁਹਾਨੂੰ ਇਸ ਤਰ੍ਹਾਂ ਦੇ ਰਿਸਕ ਉਠਾਣੇ ਹੀ ਪੈਂਦੇ ਨੇ ਔਰ ਤੁਸੀਂ ਸੱਚਾਈ ਨੂੰ ਅੱਗੇ ਲੈ ਕੇ ਆਓ, ਇਹ ਤੁਹਾਡਾ ਪੱਤਰਕਾਰਤਾ ਦਾ ਧਰਮ ਹੈ।
ਦੋ ਧਾਰੀ ਤਲਵਾਰ। ਹੂੰ ਹੂੰ
ਪਰ ਤੁਸੀਂ ਕਈ ਵਾਰ ਆਪਣੇ ਧਰਮ ਨੂੰ ਨਿਭਾਉਂਦੇ ਹੋਏ ਵੀ ਡੋਲ ਜਾਂਦੇ ਹੋ।
ਹੂੰ ਸੋ ਇੱਥੇ ਹੁਣ ਸਾਡਾ ਵਿਸ਼ਾ ਕਲੀਅਰ ਹੋ ਜਾਂਦਾ ਹੈ ਔਰ ਅਸੀਂ ਆਪਣੇ ਵਿਸ਼ੇ ਤੇ ਆਉਂਦੇ ਹਾਂ ਕਿ ਵਰਲਡ ਪ੍ਰੈਸ ਫਰੀਡਮ ਡੇ ਅਸੀਂ ਮਨਾ ਰਹੇ ਹਾਂ। ਆਜ਼ਾਦੀ ਕਿਉਂ ਜ਼ਰੂਰੀ ਹੈ ਪ੍ਰੈਸ ਵਾਸਤੇ?
ਦੇਖੋ, ਆਜ਼ਾਦੀ ਇਸ ਕਰਕੇ ਜ਼ਰੂਰੀ ਹੈ ਕਿ ਜਦ ਤੁਸੀਂ ਕੋਈ ਵੀ ਇਸ ਇਸ ਤਰੀਕੇ ਦੀ ਰਿਪੋਰਟਿੰਗ ਕਰਦੇ ਹੋ, ਜਿੱਦਾਂ ਤੁਸੀਂ ਪਹਿਲੇ ਕੋਵਿਡ ਦੀ ਗੱਲ ਤੁਸੀਂ ਕੀਤੀ ਹੈ, ਔਰ ਉਸ ਤੋਂ ਇਲਾਵਾ ਕਿਉਂਕਿ ਤੁਸੀਂ ਇੱਕ ਕੰਮ ਸਮਾਜ ਵਾਸਤੇ ਕਰ ਰਹੇ ਹੋ, ਇੱਕ ਕੰਮ ਦੇਸ਼ ਵਾਸਤੇ ਕਰ ਰਹੇ ਹੋ, ਔਰ ਉਹਨੂੰ ਕਰਨ ਦੇ ਵਿੱਚ ਆਜ਼ਾਦੀ ਮੀਨਸ ਇੱਕ ਐਕਸੈਸ ਹੋਏਗੀ। ਹੁਣ ਅਗਰ ਕਿਸੇ ਜਗ੍ਹਾ ਤੋਂ ਮੈਨੂੰ ਕੋਈ ਖਬਰ ਲੈਣੀ ਹੈ ਤੇ ਮੈਨੂੰ ਅਗਰ ਉੱਥੇ ਜਾਣ ਦੇ ਅਧਿਕਾਰ ਹੀ ਨਹੀਂ ਹੈ ਤੇ ਮੈਂ ਖਬਰ ਕਿੱਦਾਂ ਲਵਾਂਗਾ? ਜੇ ਖਬਰ ਜਾਣ ਉੱਥੇ ਜਾ ਕੇ ਲੋਕਾਂ ਨੂੰ ਮਿਲ ਜੁਲ ਕੇ ਗੱਲਾਂ ਪਤਾ ਕਰਕੇ ਫਿਰ ਤੁਸੀਂ ਕੋਈ ਖਬਰ ਬਣਾ ਸਕਦੇ ਹੋ। ਯਾਨੀ ਇਹ ਇੱਕ ਬੜਾ ਇੱਕ ਅਜੀਬ ਜਿਹੀ ਚੀਜ਼ ਹੈਗੀ ਹੈ ਕਿ ਆਜ਼ਾਦੀ ਕਿਉਂ ਜ਼ਰੂਰੀ ਹੈ। ਉਹ ਇਸ ਕਰਕੇ ਵੀ ਜ਼ਰੂਰੀ ਹੈ ਕਿ ਜਦ ਤੁਸੀਂ ਕੋਈ ਚੀਜ਼ ਇਨਵੈਸਟੀਗੇਟ ਕਰਦੇ ਹੋ, ਤੁਸੀਂ ਲੋਕਾਂ ਦੇ ਸਾਹਮਣੇ ਸੱਚਾਈ ਲੈ ਕੇ ਆਉਂਦੇ ਹੋ, ਉਸ ਤੋਂ ਬਾਅਦ ਕਈ ਤਰੀਕੇ ਦੀ ਨਾਰਾਜ਼ਗੀ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ ਤੇ ਉਸ ਨਾਰਾਜ਼ਗੀ ਦੇ ਵਾਸਤੇ ਇੱਕ ਪ੍ਰੋਟੈਕਸ਼ਨ, ਕਿਉਂਕਿ ਬਹੁਤ ਸਾਰੀ ਚੀਜ਼ਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਪੱਤਰਕਾਰ ਆਪਣਾ ਅਗਰ ਸੋਰਸ ਨਾ ਦੱਸੇ, ਕਿ ਕਈ ਵਾਰ ਤੁਹਾਨੂੰ ਸੈਂਸਿਟਿਵ ਇਨਫੋਰਮੇਸ਼ਨ ਮਿਲਦੀ ਹੈ ਤੇ ਪੁੱਛਿਆ ਜਾਂਦਾ ਵੀ ਤੁਹਾਨੂੰ ਇਹ ਖਬਰ ਕਿੱਥੋਂ ਮਿਲੀ, ਔਰ ਪੱਤਰਕਾਰ ਕੋਰਟ ਦੇ ਵਿੱਚ ਵੀ ਇਹ ਕਹਿ ਸਕਦਾ ਹੈ ਕਿ ਨਹੀਂ, ਮੈਂ ਤੁਹਾਨੂੰ ਇਹ ਸੋਰਸ ਆਪਣਾ ਨਹੀਂ ਦੱਸ ਸਕਦਾ, ਔਰ ਉਹਨੂੰ ਦੱਸਣਾ ਵੀ ਨਹੀਂ ਚਾਹੀਦਾ।
ਯਾ ਓਕੇ ਹੂੰ
ਜੇ ਉਹ ਆਪਣੇ ਸੋਰਸ ਦਾ ਨਾਂ ਦੱਸ ਦਿੰਦਾ ਤੇ ਉਹ ਇੱਕ ਪੱਤਰਕਾਰ ਦੀ ਪੱਤਰਕਾਰ ਦੀ ਇਰਰਿਸਪੌਂਸਿਬਿਲਿਟੀ ਹੁੰਦੀ ਹੈ, ਕਿਉਂਕਿ ਤੁਸੀਂ ਉਸ ਸੋਰਸ ਨੂੰ ਹਮੇਸ਼ਾ ਵਾਸਤੇ ਗਵਾ ਵੀ ਰਹੇ ਹੋ, ਨਾਰਾਜ਼ ਵੀ ਕਰ ਰਹੇ ਹੋ। ਇਹ ਸਾਰੇ ਬਹੁਤ ਸਾਰੀ ਚੀਜ਼ਾਂ ਹੁੰਦੀ ਹੈ ਜਿਹਦੇ ਵਿੱਚ ਪੱਤਰਕਾਰ ਨੂੰ ਇੱਕ ਤਰੀਕੇ ਨਾਲ ਆਪਣੀ ਸੀਕ੍ਰੇਸੀ ਵੀ ਰੱਖਣੀ ਹੁੰਦੀ ਹੈ, ਆਪਣੇ ਸੋਰਸ ਦੀ ਸੀਕ੍ਰੇਸੀ ਵੀ ਰੱਖਣੀ ਹੁੰਦੀ ਹੈ। ਔਰ ਜ਼ਿੰਦਗੀ ਦੇ ਵਿੱਚ ਜਦ ਤੁਸੀਂ ਬਤੌਰ ਪੱਤਰਕਾਰ ਕੰਮ ਕਰਦੇ ਹੋ ਨਾ, ਤਾਂ ਕਈ ਮੌਕੇ ਇੱਦਾਂ ਦੇ ਆਉਂਦੇ ਨੇ ਜਦ ਤੁਹਾਨੂੰ ਮਜਬੂਰ ਕੀਤਾ ਜਾਂਦਾ ਕਿ ਵੀ ਤੁਸੀਂ ਆਪਣਾ ਸੋਰਸ ਦੱਸੋ, ਪਰ ਸੋਰਸ ਨਾ ਦੱਸਣਾ ਉਹ ਪੱਤਰਕਾਰ ਦੀ ਇਹ ਮਜਬੂਰੀ ਤੇ ਨਹੀਂ, ਲੇਕਿਨ ਉਹਦੀ ਇੱਕ ਐਥਿਕਸ ਹੈ, ਉਹ ਨਹੀਂ ਤੋੜਨੀ ਚਾਹੀਦੀ।
ਜ਼ਿੰਮੇਵਾਰੀ ਹੈ। ਔਰ ਇੱਥੇ ਇੱਕ ਚੀਜ਼ ਮੰਨਣੀ ਜ਼ਰੂਰੀ ਹੈ ਕਿ ਕਈ ਤਰ੍ਹਾਂ ਦੇ ਲੋਕ ਨੇ, ਜ਼ਿਆਦਾਤਰ ਲੋਕ ਤਾਂ ਨਹੀਂ ਟੁੱਟਦੇ ਹੋਣਗੇ, ਨਹੀਂ ਦੱਸਦੇ ਹੋਣਗੇ, ਆਪਣੀ ਸੱਚਾਈ ਤੇ ਕਾਇਮ ਰਹਿੰਦੇ ਹੋਣਗੇ। ਕਈ ਨੇ ਜਿਹੜੇ ਕਮਜ਼ੋਰ ਪੈ ਜਾਂਦੇ ਨੇ, ਡੋਲ ਜਾਂਦੇ ਨੇ। ਔਰ
ਦੇਖੋ, ਉਹ ਨਾ ਕਮਜ਼ੋਰ ਪੈਣ ਦੀ ਗੱਲਾਂ ਐਦਾਂ ਤੇ ਹੁੰਦਾ ਨਹੀਂ ਕਿ ਵੀ ਤੁਸੀਂ ਕਮਜ਼ੋਰ ਪੈ ਗਏ, ਉਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਕਿ ਤੁਸੀਂ ਕਮਜ਼ੋਰ ਪੈਣਾ ਕਿ ਨਹੀਂ। ਕਈ ਵਾਰ ਕੁਝ ਐਦਾਂ ਦੇ ਮੌਕੇ ਆਉਂਦੇ ਨੇ ਜਿਹਦੇ ਵਿੱਚ ਇੰਡੀਵਿਜੂਅਲੀ ਕਿਸੇ ਨੂੰ ਐਦਾਂ ਲੱਗਦਾ ਹੈ ਕਿ ਵੀ ਕਮਜ਼ੋਰ ਪੈਣ ਦੇ ਵਿੱਚ ਜ਼ਿਆਦਾ ਫਾਇਦਾ ਹੈ, ਤੇ ਉਹ ਤਾਂ ਕਮਜ਼ੋਰ ਪੈਂਦੇ ਨੇ। ਐਦਾਂ ਕਿਸੇ ਨੂੰ ਕੋਈ ਮਜਬੂਰ ਕਰਦਾ, ਉਹ ਵੀ ਕੇਸਿਸ ਹੈਗੇ ਨੇ, ਲੇਕਿਨ ਜ਼ਿਆਦਾ ਕੇਸਿਸ ਦੇ ਵਿੱਚ ਜਦ ਕਦੀ ਕੋਈ ਕਮਜ਼ੋਰ ਪੈਂਦਾ ਨਾ, ਤੇ ਉਹ ਕਮਜ਼ੋਰੀ ਉਹਦੀ ਆਪਣੀ ਕਮਜ਼ੋਰੀ ਹੁੰਦੀ ਹੈ, ਪੱਤਰਕਾਰਤਾ ਦੀ ਕਮਜ਼ੋਰੀ ਨਹੀਂ ਹੁੰਦੀ। ਅਸੀਂ ਗੱਲ ਕਰ ਰਹੇ ਹਾਂ ਪੱਤਰਕਾਰਤਾ ਦੀ।
ਤੇ ਇਹਦੇ 'ਚ ਰਿਸਕ ਕਿੰਨਾ ਕੁ ਰਹਿੰਦਾ ਹੈ ਪੱਤਰਕਾਰ ਦਾ?
ਰਿਸਕ ਬਹੁਤ ਜ਼ਬਰਦਸਤ ਰਹਿੰਦਾ ਹੈ, ਔਰ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਹਾਂ ਕਿ ਕਈ ਵਾਰ ਤੁਹਾਨੂੰ ਇੱਦਾਂ ਦੀ ਖਬਰਾਂ ਕਰਨੀ ਪੈਂਦੀ ਹੈ ਜਿਹਦੇ ਵਿੱਚ ਕਾਫੀ ਸਾਰੇ ਖੁਲਾਸੇ ਹੁੰਦੇ ਨੇ, ਕਾਫੀ ਸਾਰੀ ਉੱਦਾਂ ਦੀ ਗੱਲਾਂ ਹੁੰਦੀ ਹੈ ਜਿਹੜੀ ਦੁਨੀਆ ਦੇ ਵਿੱਚ ਆਉਣ ਤੋਂ ਬਾਅਦ, ਜਿਸ ਤਰ੍ਹਾਂ ਕੋਈ ਐਦਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਹੀ ਹੈ, ਤੁਸੀਂ ਉਹਨਾਂ ਦੇ ਬਾਰੇ 'ਚ ਕੋਈ ਇਸ ਤਰ੍ਹਾਂ ਦੀ ਖਬਰ ਕਰਦੇ ਹੋ ਜਿਹਦੇ ਵਿੱਚ ਉਹਦੇ ਸਾਰੇ ਮਿਸ਼ਨ ਨੂੰ ਕਹਿ ਲਓ ਜਾਂ ਖਤਰਾ ਹੁੰਦਾ, ਤੇ ਉਹ ਤੁਹਾਨੂੰ ਥੋੜ੍ਹਾ ਛੱਡੇਗਾ। ਫਿਰ ਤੁਹਾਨੂੰ ਤਮਾਮ ਤਰੀਕੇ ਦੀ ਧਮਕੀਆਂ ਵੀ ਆਉਂਦੀਆਂ, ਉਹਨਾਂ ਧਮਕੀਆਂ ਦੇ ਨਾਲ ਕਿਸ ਤਰੀਕੇ ਨਾਲ ਟੈਕਲ ਕਰਨਾ ਹੈ, ਇਹ ਸਾਰੀ ਗੱਲਾਂ ਹੁੰਦੀਆਂ। ਮਤਲਬ ਹੁਣ ਸਾਡੇ ਪ੍ਰੋਫੈਸ਼ਨ ਦੇ ਵਿੱਚ ਇਹ ਗੱਲ ਨਾਰਮਲ ਜਿਹੀ ਹੋ ਗਈ ਹੈ। ਹਾਲਾਂਕਿ ਜਦ ਤੁਸੀਂ ਕੇਸ ਟੂ ਕੇਸ ਸਟੱਡੀ ਕਰੋਗੇ ਤਾਂ ਕਈ ਵਾਰ ਤੁਹਾਨੂੰ ਐਬਨੋਰਮਲ ਵੀ ਲੱਗੇਗੀ ਗੱਲ, ਐਕਸਟਰਾ ਆਰਡੀਨਰੀ ਐਬਨੋਰਮਲ ਲੱਗੇਗੀ, ਲੇਕਿਨ ਜ਼ਿਆਦਾਤਰ ਇਸ ਤਰ੍ਹਾਂ ਦੀ ਥ੍ਰੈਟ ਹੁਣ ਨਾਰਮਲ ਜਿਹੀ ਹੈਗੀ।
ਔਰ ਤਾਂ ਹੀ ਮੈਨੂੰ ਲੱਗਦਾ ਕਿ ਜੋ ਯੂਨੈਸਕੋ ਵੱਲੋਂ ਹੁਣ ਪ੍ਰੈਸ ਰਿਲੀਜ਼ ਆਈ ਹੈ ਦਸ ਗਿਆਰਾਂ ਘੰਟੇ ਪਹਿਲਾਂ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੋ ਪੱਤਰਕਾਰਾਂ ਦੀ ਜ਼ਿੰਦਗੀ ਨੂੰ ਖਤਰਾ, ਰਿਸਕ, ਇਹ ਸਾਰੇ ਹਾਲਾਤ ਨੇ, ਉਹਨਾਂ ਨੂੰ ਕਿੱਦਾਂ ਸਿਕਿਉਰਿਟੀ ਦਿੱਤੀ ਜਾਵੇ, ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਿੱਦਾਂ ਕੀਤੀ ਜਾਵੇ, ਇਹ ਹਰ ਦੇਸ਼ ਦੀ ਤਰਜੀਹ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡੇ ਤੱਕ ਸੱਚੀਆਂ ਖਬਰਾਂ ਪਹੁੰਚਣਗੀਆਂ।
ਦੇਖੋ, ਆਪਾਂ ਪੰਜਾਬ ਵਿੱਚ ਬੈਠੇ ਹਾਂ, ਪੰਜਾਬ ਨੇ ਇੱਕ ਉਹ ਦੌਰ ਵੀ ਦੇਖਿਆ ਜਦ ਪੱਤਰਕਾਰਾਂ ਦੀ ਰਿਸਪੌਂਸਿਬਿਲਿਟੀ ਸਭ ਤੋਂ ਜ਼ਿਆਦਾ ਸੀਗੀ ਔਰ ਪੱਤਰਕਾਰਾਂ ਦੀ ਸਿਕਿਉਰਿਟੀ ਦੀ ਵੀ ਸਭ ਤੋਂ ਜ਼ਿਆਦਾ ਲੋੜ ਸੀਗੀ, ਔਰ ਜਿਸ ਤਰੀਕੇ ਨਾਲ ਪੱਤਰਕਾਰਾਂ ਦੇ ਉੱਤੇ ਹਮਲੇ ਹੁੰਦੇ ਸੀਗੇ।
ਯੈਸ। ਹੂੰ ਹੂੰ
ਹੁਣ ਦੇਖੋ, ਪੱਤਰਕਾਰਾਂ ਨੇ ਤੇ ਦੋਨੋਂ ਪਾਸੇ ਦੀ ਗੱਲ ਅੱਗੇ ਵਧਾਣੀ ਹੈ, ਤੇ ਐਦਾਂ ਦੇ ਕੇਸਿਸ ਦੇ ਵਿੱਚ ਸਿਕਿਉਰਿਟੀ ਵੀ ਮਿਲਦੀ ਹੈ ਪੱਤਰਕਾਰਾਂ ਨੂੰ।
ਦਸ ਦਸ
ਕਈ ਵਾਰ ਉਹ ਸਿਕਿਉਰਿਟੀ ਮਿਲਣਾ ਹੀ ਉਹ ਜ਼ਿਆਦਾ ਖਤਰਨਾਕ ਹੋ ਜਾਂਦਾ ਉਹਦੇ ਵਾਸਤੇ, ਬਜਾਏ ਕਿ ਬਗੈਰ ਸਿਕਿਉਰਿਟੀ ਤੋਂ ਚਲੇ। ਯਾਨੀ ਇਹ ਸਾਰੀ ਗੱਲਾਂ ਹੈਗੀਆਂ, ਔਰ ਇਹ ਪ੍ਰੋਫੈਸ਼ਨ ਇੱਦਾਂ ਹੈ, ਜਦ ਤੁਸੀਂ ਇਹਨੂੰ ਚੁਣ ਲਿਆ ਨਾ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈਗੀ ਹੈ, ਭਾਵੇਂ ਪੈਸਾ ਤੇ ਬਹੁਤ ਜ਼ਿਆਦਾ ਨਹੀਂ ਹੈ, ਲੇਕਿਨ ਜਿਹੜਾ ਕੰਮ ਕਰਨ ਦਾ ਇੱਕ ਸੈਟੀਸਫੈਕਸ਼ਨ ਹੈ, ਜਿਹਨੂੰ ਆਪਾਂ ਜੌਬ ਸੈਟੀਸਫੈਕਸ਼ਨ ਕਹਿੰਦੇ ਆ, ਉਹ ਆਪਣੇ ਆਪ ਵਿੱਚ ਹੀ ਹੈਗਾ। ਜਦ ਤੁਸੀਂ ਚੰਗਾ ਕੰਮ ਕਰਦੇ ਹੋ ਤੇ ਰਾਤ ਨੂੰ ਨੀਂਦ ਬਹੁਤ ਵਧੀਆ ਆਉਂਦੀ ਹੈ, ਔਰ ਤੁਸੀਂ ਰਾਤ ਨੂੰ ਕੋਈ ਕੰਮ ਪੈਂਡਿੰਗ ਨਹੀਂ ਛੱਡਦੇ, ਯਾਨੀ ਉਸ ਦਿਨ ਦੀ ਖਬਰਾਂ ਤੁਸੀਂ ਕਰਕੇ ਸੋਣੀ ਹੈ।
ਹੂੰ
ਹਾਂ, ਤੁਸੀਂ ਕਿਸੇ ਸਟੋਰੀ ਦੇ ਉੱਤੇ ਕੰਮ ਕਰ ਰਹੇ ਹੋ ਤੇ ਉਹ ਨਾਲ ਦੇ ਨਾਲ ਚੱਲਦੀ ਰਹਿੰਦੀ ਹੈ, ਲੇਕਿਨ ਦੂਜੀ ਨੌਕਰੀਆਂ ਦੀ ਬਜਾਏ ਤੁਸੀਂ ਪੈਸੇ ਜਿਤਨੇ ਜਿੰਨੇ ਮਰਜ਼ੀ ਮਿਲਦੇ ਹੋਣ, ਲੇਕਿਨ ਹਲਕੀ ਜਿਹੀ ਇਹਦੇ ਵਿੱਚ ਪਾਵਰ ਵੀ ਹੈ, ਜਰਨਲਿਜ਼ਮ ਦੇ ਨਾਲ ਪਾਵਰ ਵੀ ਹੈ, ਕਿਉਂਕਿ ਤੁਹਾਡੇ ਕੋਲ ਇੱਕ ਐਕਸੈਸ ਹੁੰਦੀ ਹੈ ਸਾਰੀ ਜਗ੍ਹਾ ਦੀ, ਤੇ ਉਹ ਐਕਸੈਸ ਬਹੁਤ ਵੱਡੇ ਵੱਡੇ ਪੈਸੇ ਵਾਲਿਆਂ ਕੋਲ ਵੀ ਨਹੀਂ ਹੁੰਦੀ ਜੋ ਇੱਕ ਪੱਤਰਕਾਰ ਕੋਲ ਹੁੰਦੀ ਹੈ।
ਪਾਵਰ ਵੀ ਹੈ। ਹੂੰ
ਹੁਣ ਆਪਣੇ ਆਪ ਹੀ ਚਾਹੇ ਯੂਨੀਕਨੈਸ ਹੀ ਹੈ।
ਯੈਸ, ਯੂਨੀਕਨੈਸ ਹੈ, ਔਰ ਅੱਜ ਦੇ ਦੌਰ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਬਹੁਤ ਡਰ ਵੀ ਹੈ, ਜਿਹਨੂੰ ਆਪਾਂ ਰਿਸਕ ਕਹਿੰਦੇ ਹਾਂ, ਉਹ ਵੀ ਇਹਦੇ 'ਚ ਇਨਵੋਲਵ ਹੈ। ਬਲਕਿ ਉਹਨੂੰ ਆਪਾਂ ਇਹ ਕਹਾਂਗੇ ਕਿ ਤੁਸੀਂ ਅਲਰਟ ਰਹਿੰਦੇ ਹੋ, ਕਿ ਹਮੇਸ਼ਾ ਅਲਰਟ ਰਹਿ ਕੇ ਕੰਮ ਕਰਦੇ ਹੋ। ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਹੁਣ ਆਪਾਂ ਭਾਰਤ ਦੇ ਸੰਦਰਭ ਦੇ ਵਿੱਚ ਗੱਲ ਸ਼ੁਰੂ ਕਰਦੇ ਹਾਂ। ਆਜ਼ਾਦੀ ਤੋਂ ਪਹਿਲਾਂ ਵੀ ਪ੍ਰੈਸ ਸੀ, ਆਜ਼ਾਦੀ ਤੋਂ ਬਾਅਦ ਵੀ ਪ੍ਰੈਸ ਹੈ ਸਾਡੇ ਭਾਰਤ ਦੇ ਵਿੱਚ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪ੍ਰੈਸ ਦਾ ਕੀ ਰੋਲ ਰਿਹਾ ਹੈ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਵਿੱਚ?
ਆਜ਼ਾਦੀ ਨੂੰ ਲੈ ਕੇ ਜਿੰਨੇ ਵੀ ਅੰਦੋਲਨ ਹੋਏ ਨੇ, ਜਿੰਨੀ ਵੀ ਮੂਵਮੈਂਟ ਚੱਲੀ ਸੀਗੀ ਉੱਨੀ ਸੌ ਸੰਤਾਲੀ ਤੋਂ ਪਹਿਲੇ, ਉਹਦਿਆਂ ਸਾਰਿਆਂ ਦੇ ਵਿੱਚ ਤੁਸੀਂ ਬਹੁਤ ਸਾਰੀ ਫਿਲਮਾਂ ਦੇਖੀਆਂ ਹੋਣਗੀਆਂ ਔਰ ਉਹਨਾਂ ਫਿਲਮਾਂ ਦੇ ਵਿੱਚ ਜਿਹੜੀ ਆਜ਼ਾਦੀ ਦੀ ਲੜਾਈ ਦੀ ਫਿਲਮਾਂ ਸੀਗੀ, ਉਹਦੇ ਵਿੱਚ ਪ੍ਰੈਸ ਦੇ ਉੱਤੇ ਪੁਲਿਸ ਦਾ ਛਾਪਾ ਅਕਸਰ ਇਹ ਸੀਨ ਦੇਖਿਆ ਹੋਏਗਾ।
ਸ਼ੋਰ
ਕਿਉਂਕਿ ਸਭ ਤੋਂ ਹੁਣ ਤੁਸੀਂ ਕੋਈ ਮੂਵਮੈਂਟ ਚਲਾ ਰਹੇ ਹੋ ਲੋਕਾਂ ਦੇ ਵਿੱਚ, ਮੂਵਮੈਂਟ ਦੇ ਜ਼ਰੀਏ ਅੱਜ ਤੇ ਚਲੋ ਬਹੁਤ ਸਾਰੇ ਇਸ ਤਰ੍ਹਾਂ ਦੇ ਤਰੀਕੇ ਹੈਗੇ ਨੇ ਜਿਹਦੇ ਨਾਲ ਤੁਸੀਂ ਆਪਣੀ ਗੱਲ ਲੋਕਾਂ ਤੱਕ ਪਹੁੰਚਾ ਸਕਦੇ ਹੋ। ਉਹਨਾਂ ਦਿਨਾਂ ਦੇ ਵਿੱਚ ਸਿਰਫ ਲਿਖ ਕੇ, ਯਾਨੀ ਅਖਬਾਰ ਹੀ ਇੱਕ ਇੱਦਾਂ ਦਾ ਜ਼ਰੀਆ ਸੀਗਾ ਜਿਹਦੇ ਰਾਹੀਂ ਤੁਸੀਂ ਆਪਣੀ ਗੱਲ ਲੋਕਾਂ ਤੱਕ ਪਹੁੰਚਾ ਸਕਦੇ ਸੀ ਤੇ ਇੱਕ ਮੂਵਮੈਂਟ ਨੂੰ ਖੜਾ ਕਰਨ ਵਾਸਤੇ ਅਖਬਾਰ ਦਾ ਰੋਲ ਸਭ ਤੋਂ ਜ਼ਿਆਦਾ ਸੀਗਾ। ਪਰ ਹੁਣ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ, ਅੱਜ ਤਰੀਕੇ ਬਦਲ ਗਏ ਨੇ, ਹੁਣ ਉਹ ਸੋਸ਼ਲ ਮੀਡੀਆ ਆ ਗਿਆ। ਹੁਣ ਸੋਸ਼ਲ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਹੈ, ਹਜੇ ਸਰਕਾਰ ਵੀ ਨਹੀਂ ਸੋਚ ਪਾਈ ਕਿ ਇਹਨੂੰ ਰੈਗੂਲੇਟ ਕਿੱਦਾਂ ਕਰੀਏ, ਕਿਉਂਕਿ ਕਈ ਵਾਰ ਸੋਸ਼ਲ ਮੀਡੀਆ ਮਤਲਬ ਹਵਾ ਦੇ ਵਿੱਚ ਬਹੁਤ ਸਾਰੀ ਗੱਲਾਂ ਫੈਲ ਰਹੀਆਂ।
ਸ਼ੋਰ
ਅੱਜ ਦੀ ਡੇਟ ਵਿੱਚ ਤੁਸੀਂ ਫਲੋ ਆਫ ਇਨਫੋਰਮੇਸ਼ਨ ਨੂੰ ਨਹੀਂ ਰੋਕ ਸਕਦੇ। ਜੇ ਤੁਸੀਂ ਰੋਕ ਲੋਗੇ, ਪਹਿਲੇ ਹੁੰਦਾ ਸੀਗਾ ਵੀ ਜੇ ਤੁਹਾਨੂੰ ਆਪਾਂ ਰੋਕ ਲਿਆ ਤੇ ਉਹ ਗੱਲ ਰੁਕ ਗਈ। ਹੁਣ ਅੱਜ ਦੀ ਡੇਟ ਵਿੱਚ ਤੁਹਾਨੂੰ ਰੋਕ ਲਿਆ ਤੇ ਹੋਰ ਹਜ਼ਾਰਾਂ ਕਰੋੜੋਂ ਲੋਕ ਐਦਾਂ ਨੇ, ਉੱਥੋਂ ਤੋਂ ਇਨਫੋਰਮੇਸ਼ਨ ਨਿਕਲ ਜਾਂਦੀ ਹੈ। ਯਾਨੀ ਇਸ ਚੀਜ਼ ਨੂੰ ਰੋਕਣਾ ਅੱਜ ਮੁਸ਼ਕਿਲ ਹੈਗਾ, ਲੇਕਿਨ ਆਜ਼ਾਦੀ ਦੀ ਲੜਾਈ ਦੇ ਵਿੱਚ ਪ੍ਰੈਸ ਦਾ ਰੋਲ ਬਹੁਤ ਜ਼ਬਰਦਸਤ ਸੀਗਾ। ਔਰ ਅਗਰ ਭਾਰਤ ਆਜ਼ਾਦ ਹੋਇਆ ਤੇ ਅਗਰ ਮੈਂ ਇਹ ਕਹਾਂ ਕਿ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਲੀਡਰਾਂ ਦਾ ਤੇ ਸੀਗਾ ਹੀ, ਲੇਕਿਨ ਪ੍ਰੈਸ ਦਾ ਵੀ ਸੀਗਾ, ਜਰਨਲਿਜ਼ਮ ਦਾ ਵੀ ਸੀਗਾ, ਜਿੰਨੇ ਵੱਖ-ਵੱਖ, ਕਿਉਂਕਿ ਜਿਹੜੇ ਲੇਖ ਲਿਖ ਕੇ ਇਹ ਲੇਖ ਲੋਕਾਂ ਤੱਕ ਨਾ ਪਹੁੰਚਣ। ਹੁਣ ਭਗਤ ਸਿੰਘ ਉਹਨਾਂ ਦੀ ਉਹ ਗੱਲ ਦੇਖੋ ਕਿ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਬੰਬ ਸੁੱਟਿਆ ਸੀਗਾ ਔਰ ਉਹ ਬੰਬ ਕਿਸੇ ਦਾ ਜਾਨਲੇਵਾ ਜਾਂ ਨੁਕਸਾਨ ਕਰਨ ਵਾਲਾ ਨਹੀਂ ਸੀ। ਮੇਨ ਮੁੱਦਾ ਸੀਗਾ ਆਪਣੇ ਮੈਸੇਜ ਨੂੰ, ਆਪਣੇ ਅਖਬਾਰ ਜਿਹੜੇ ਉਹਨਾਂ ਦੇ ਡਾਕੂਮੈਂਟ ਸੀਗੇ, ਉਹਨਾਂ ਨੂੰ ਉਹਦੇ ਵਿੱਚ ਲਹਿਰਾਣਾ ਔਰ ਲੋਕਾਂ ਤੱਕ ਆਪਣੀ ਗੱਲ ਲੈ ਕੇ ਜਾਣਾ।
ਜੀ।
ਹੁਣ ਇਸ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮੀਡੀਆ, ਪ੍ਰੈਸ ਉਸ ਵਕਤ, ਅੱਜ ਔਰ ਹਮੇਸ਼ਾ ਕਿੰਨੀ ਕੁ ਇੰਪੋਰਟੈਂਸ ਰੱਖਦੀ।
ਜਾਂ ਭਗਤ ਸਿੰਘ ਹੋਰਾਂ ਨੇ ਕਿਹਾ ਸੀ ਕਿ ਬੋਲਾ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਧਮਾਕੇ ਦੀ ਲੋੜ ਹੁੰਦੀ ਹੈ। ਇਸ ਕਰਕੇ ਉਹ ਧਮਾਕਾ ਹੀ ਸੀ, ਉਹਨੇ ਕਿਸੇ ਦੀ ਜਾਨ ਨਹੀਂ ਲਿੱਤੀ, ਉਹ ਇਸ ਤਰ੍ਹਾਂ ਦਾ ਬੰਬ ਸੀ, ਸਿਰਫ ਆਵਾਜ਼ ਕਰਦਾ ਸੀ। ਪਰ ਇਹਦੇ 'ਚ ਇੱਕ ਚੀਜ਼ ਆਏਗੀ, ਆਜ਼ਾਦੀ ਤੋਂ ਪਹਿਲਾਂ ਜਿਹੜੀ ਪ੍ਰੈਸ ਸੀ ਉਹਦੇ ਕੋਲ ਫਰੀਡਮ ਨਹੀਂ ਸੀ, ਅੰਗਰੇਜ਼ਾਂ ਦੇ ਅੰਡਰ ਸੀ ਔਰ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਉਹਨੂੰ ਇੰਨੀ ਸੈਂਸਰਸ਼ਿਪ ਵਿੱਚੋਂ ਲੰਘਣਾ ਪੈਂਦਾ ਸੀ ਕਿ ਤੋਬਾ। ਕੋਈ ਕਿਤਾਬ ਛਪਵਾਉਣੀ ਹੈ ਤਾਂ ਸੈਂਸਰਸ਼ਿਪ, ਚਿੱਠੀਆਂ ਤੱਕ ਸੈਂਸਰ ਹੋ ਕੇ ਜਾਂਦੀਆਂ ਸੀ ਔਰ ਹਰ ਚੀਜ਼ ਦੇ ਉੱਤੇ ਜਦੋਂ ਤੱਕ ਅੰਗਰੇਜ਼ੀ ਹਕੂਮਤ ਦਾ ਠੱਪਾ ਨਹੀਂ ਲੱਗਦਾ ਸੀ, ਉਦੋਂ ਤੱਕ ਉਹ ਪ੍ਰੈਸ ਰਿਲੀਜ਼ ਜਾਰੀ ਨਹੀਂ ਹੁੰਦੀ ਸੀ।
ਵੈਸੇ ਸੰਜੀਵ ਜੀ, ਆਪਾਂ ਅੰਗਰੇਜ਼ਾਂ ਤੋਂ ਬਾਅਦ ਵੀ ਇਦਾਂ ਦੇ ਹਾਲਾਤ ਦੇਖੇ ਨੇ। ਯਾਦ ਕਰੋ ਐਮਰਜੈਂਸੀ ਦਾ ਦੌਰ, ਔਰ ਖੈਰ ਤੁਸੀਂ ਉਸ ਟਾਈਮ ਸ਼ਾਇਦ ਪੈਦਾ ਹੋਏ ਸੀ ਕਿ ਨਹੀਂ ਹੋਏ ਸੀ, ਪਰ ਉਹਨਾਂ ਉਸ ਦੌਰ ਦੇ ਵਿੱਚ ਇੰਨੀ ਜ਼ਬਰਦਸਤ ਤਰੀਕੇ ਨਾਲ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਹਮਲਾ ਹੋਇਆ ਸੀ, ਮੈਨੂੰ ਲੱਗਦਾ ਹੈ ਕਿ ਉਸ ਤੋਂ ਜ਼ਿਆਦਾ ਭਾਰਤ ਦੇ ਵਿੱਚ ਕਦੇ ਵੀ ਨਹੀਂ ਦੇਖਿਆ ਹੋਏਗਾ।
ਹੂੰ ਜੀ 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 ਜੀ
ਜਦ ਇੱਕ ਇੱਕ ਹਰ ਪ੍ਰੈਸ ਜਿਹੜੀ ਅਖਬਾਰ ਸੀਗੀ, ਉਹਦੇ ਵਿੱਚ ਕੁਝ ਲੋਕ ਆ ਕੇ ਬੈਠ ਜਾਂਦੇ ਸੀਗੇ, ਕੀ ਛਪਣਾ ਹੈ, ਕੀ ਨਹੀਂ ਛਪਣਾ।
ਯਾ ਕੁਝ ਇੰਪੋਰਟੈਂਟ
ਔਰ ਕਈ ਵਾਰ ਕਈ ਅਖਬਾਰਾਂ ਨੇ ਤੇ ਖਾਲੀ, ਯਾਨੀ ਕਿਸੇ ਕੋਈ ਖਬਰ ਨਹੀਂ ਛਾਪੀ, ਤੇ ਐਦਾਂ ਨਿਊਜ਼ਪੇਪਰ ਵੀ ਆਏ ਹੋਏ ਨੇ, ਕਈ ਵਾਰ ਬਲੈਕ ਨਿਊਜ਼ਪੇਪਰ ਬਿਲਕੁਲ ਬਲੈਂਕ ਛੱਡ ਕੇ।
ਬਲੈਂਕ ਨਿਊਜ਼
ਯਾਨੀ ਇਹ ਪ੍ਰੈਸ ਦੀ ਆਜ਼ਾਦੀ ਦੇ ਵਿੱਚ ਤੇ ਕਈ ਵਾਰ ਹਮਲੇ ਹੁੰਦੇ ਰਹੇ ਨੇ, ਲੇਕਿਨ ਉਹਨਾਂ ਹਮਲਿਆਂ ਦੇ ਵਿੱਚੋਂ ਪ੍ਰੈਸ ਹੋਰ ਸਟਰੋਂਗ ਹੋ ਕੇ ਅੱਗੇ ਵਧੀ ਹੈ।
ਯਾ
ਇਹ ਇੱਕ ਬੜੀ ਖੂਬਸੂਰਤੀ ਹੈ ਜਦ ਅਸੀਂ ਗੱਲ ਪ੍ਰੈਸ ਦੀ ਆਜ਼ਾਦੀ ਦੀ ਕਰਦੇ।
ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ ਅੱਜ ਅਸੀਂ ਗੱਲ ਕਰ ਰਹੇ ਹਾਂ ਵਰਲਡ ਪ੍ਰੈਸ ਫਰੀਡਮ ਡੇ ਦੇ ਉੱਤੇ। ਆਜ਼ਾਦੀ ਕਿੰਨੀ ਕੁ ਜ਼ਰੂਰੀ ਹੈ ਪ੍ਰੈਸ ਵਾਸਤੇ ਤੇ ਕਿੱਥੇ ਪ੍ਰੈਸ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਆਜ਼ਾਦੀ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਇਹ ਪਰਤਾਂ ਖੋਲ੍ਹਦੇ ਨੇ ਮੇਰੇ ਨਾਲ ਸੀਨੀਅਰ ਜਰਨਲਿਸਟ, ਵਰਿਸ਼ਠ ਪੱਤਰਕਾਰ ਰਾਜੀਵ ਭਾਸਕਰ ਹੁਣੀ। ਰਾਜੀਵ ਜੀ, ਉੱਨੀ ਸੌ ਸੰਤਾਲੀ ਤੱਕ ਦੀ ਆਪਾਂ ਯਾਤਰਾ ਪੂਰੀ ਕੀਤੀ, ਹੁਣ ਉੱਨੀ ਸੌ ਸੰਤਾਲੀ ਤੋਂ ਬਾਅਦ ਦਾ ਦੌਰ, ਆਜ਼ਾਦੀ ਦਾ ਦੌਰ, ਲੋਕਤੰਤਰ ਨੂੰ ਮਜ਼ਬੂਤ ਕਰਨ ਦਾ ਦੌਰ, ਇਹਦੇ ਵਿੱਚ ਪੱਤਰਕਾਰਿਤਾ, ਸਾਡੇ ਭਾਰਤ ਦੀ ਪ੍ਰੈਸ ਨੇ ਕਿੱਥੇ ਤੱਕ ਆਪਣਾ ਰੋਲ ਅਦਾ ਕੀਤਾ?
ਦੇਖੋ, ਰੋਲ ਜਿਸ ਤਰ੍ਹਾਂ ਆਜ਼ਾਦੀ ਦੇ ਪਹਿਲੇ ਦੀ ਗੱਲ ਤੁਸੀਂ ਕੀਤੀ ਹੈ, ਆਜ਼ਾਦੀ ਤੋਂ ਬਾਅਦ ਵੀ ਲਗਾਤਾਰ, ਤੁਹਾਨੂੰ ਯਾਦ ਹੋਏਗਾ ਜਦ ਇਲੈਕਟ੍ਰੋਨਿਕ ਮੀਡੀਆ ਆਇਆ ਸੀਗਾ ਜਾਂ ਫਿਰ ਟੀਵੀ ਦੇ ਵਿੱਚ ਚੌਵੀ ਘੰਟੇ ਦੀ ਨਿਊਜ਼ ਆਈ ਸੀ, ਤੇ ਉਸ ਤੋਂ ਉਸ ਟਾਈਮ ਇੱਕ ਬਹਿਸ ਚੱਲੀ ਸੀਗੀ ਕਿ ਅਖਬਾਰਾਂ ਦਾ ਦੌਰ ਖਤਮ ਹੋ ਗਿਆ, ਯਾਨੀ ਅਖਬਾਰ ਹੁਣ ਛਪਣਗੇ ਕਿ ਨਹੀਂ ਛਪਣਗੇ, ਅਖਬਾਰ ਰਹਿਣਗੇ ਕਿ ਨਹੀਂ ਰਹਿਣਗੇ।
ਯਾ
ਲੇਕਿਨ ਉਸ ਤੋਂ ਬਾਵਜੂਦ ਵੀ ਅਖਬਾਰ ਅੱਜ ਤੱਕ ਚੱਲ ਰਹੇ ਨੇ। ਫਿਰ ਸੋਸ਼ਲ ਮੀਡੀਆ ਦਾ ਦੌਰ ਆਇਆ, ਤਦ ਵੀ ਇੱਕ ਸਵਾਲ ਆਇਆ, ਹਾਲਾਂਕਿ ਅਖਬਾਰ ਦੀ ਸਰਕੂਲੇਸ਼ਨ ਜ਼ਰੂਰ ਘੱਟ ਹੋਈ ਹੈ, ਲੇਕਿਨ ਜੋ ਲੋਕ ਅਖਬਾਰ ਪੜ੍ਹਦੇ ਨੇ ਅੱਜ ਵੀ ਉਹ ਅਖਬਾਰ ਪੜ੍ਹੇ ਬਗੈਰ, ਹੁਣ ਸਾਡੇ ਵਰਗੇ ਲੋਕਾਂ ਦਾ ਬਿਨਾਂ ਅਖਬਾਰ ਪੜ੍ਹੇ ਗੁਜ਼ਾਰਾ ਹੀ ਨਹੀਂ। ਜੇ ਤੁਸੀਂ ਕਿਸੇ ਜਗ੍ਹਾ ਬਾਹਰ ਚਲੇ ਜਾਂਦੇ ਹੋ ਤੇ ਅਖਬਾਰ ਨਾ ਪੜ੍ਹੋ ਤੇ ਤੁਹਾਨੂੰ ਲੱਗਦਾ ਦਿਨ ਦੀ ਸ਼ੁਰੂਆਤ ਹੀ ਨਹੀਂ ਹੋਈ। ਔਰ ਮੇਰੇ ਵਰਗੇ ਜਾਂ ਸਾਡੇ ਵਰਗੇ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਅਖਬਾਰਾਂ, ਔਰ ਰੋਲ ਅਖਬਾਰਾਂ ਦਾ ਅੱਜ ਵੀ ਉਨਾ ਹੀ ਇੰਪੋਰਟੈਂਟ ਹੈਗਾ ਜਿੰਨਾ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਸੀਗਾ।
ਜੀ ਕਿਉਂਕਿ ਉਹ ਨਿਊਜ਼ਪੇਪਰ ਦੀ ਮਹਿਕ ਬੜੀ ਪਿਆਰੀ ਲੱਗਦੀ ਹੈ ਕਈਆਂ ਨੂੰ, ਉਸ ਤੋਂ ਬਿਨਾਂ ਦਿਨ ਨਹੀਂ ਚੜ੍ਹਦਾ। ਉਹ ਨਾਲ ਚਾਹ ਦੀਆਂ ਚੁਸਕੀਆਂ ਤੇ ਸਾਰੇ ਦਿਨ ਦੀ ਨਿਊਜ਼ ਪੜ੍ਹਨੀ ਕਿ ਕੀ ਕੁਝ ਕੱਲ੍ਹ ਵਾਪਰ ਚੁੱਕਾ ਹੈ। ਸੋ ਇਹ ਅਸੀਂ ਗੱਲ ਕਰਾਂਗੇ ਕਿ ਆਜ਼ਾਦੀ ਤੋਂ ਬਾਅਦ ਜੋ ਜੋ ਪੜਾਅ ਨਿਕਲੇ ਨੇ, ਜਿਸ ਜਿਨ੍ਹਾਂ ਪੜਾਵਾਂ ਚੋਂ ਨਿਕਲੀ ਹੈ ਪ੍ਰੈਸ, ਇਹਦੇ ਵਿੱਚ ਇੱਕ ਇੰਪੋਰਟੈਂਟ ਚੀਜ਼ ਇਹ ਆਉਂਦੀ ਆ ਕਿ ਜੋ ਅਸੀਂ ਇਹਦੇ ਵਿੱਚ ਸੁਨਹਿਰੇ ਯੁੱਗ ਨੂੰ ਲਿਆਉਣ ਦੇ ਵਿੱਚ ਆਪਣਾ ਰੋਲ ਅਦਾ ਕੀਤਾ ਹੈ ਔਰ ਕਨਸਟੀਟਿਊਸ਼ਨ ਦੇ ਮੁਤਾਬਿਕ, ਸੰਵਿਧਾਨ ਦੇ ਮੁਤਾਬਿਕ ਅਸੀਂ ਆਪਣੀ ਆਜ਼ਾਦੀ ਦਾ ਆਨੰਦ ਵੀ ਮਾਣਿਆ, ਕਿਉਂਕਿ ਅੰਗਰੇਜ਼ਾਂ ਵੇਲੇ ਤੇ ਬੰਦਿਸ਼ਾਂ ਸੀ, ਪਰ ਇੱਥੇ ਆਜ਼ਾਦੀ ਤੋਂ ਬਾਅਦ ਸਾਨੂੰ ਆਰਟੀਕਲ ਉੱਨੀ ਕਨਸਟੀਟਿਊਸ਼ਨ ਦਾ ਸਾਨੂੰ ਰਾਈਟ ਦਿੰਦਾ, ਅਧਿਕਾਰ ਦਿੰਦਾ ਫਰੀਡਮ ਆਫ ਐਕਸਪ੍ਰੈਸ਼ਨ ਦਾ ਤੇ ਆਜ਼ਾਦੀ, ਬੋਲਣ ਦੀ ਆਜ਼ਾਦੀ ਦਾ।
ਦੇਖੋ, ਹੁਣ ਆਜ਼ਾਦੀ, ਪ੍ਰੈਸ ਦੀ ਆਜ਼ਾਦੀ, ਉਹਦੇ ਵਿੱਚ ਕਨਸਟੀਟਿਊਸ਼ਨ ਨੇ ਕੁਝ ਨਹੀਂ ਕਿਹਾ, ਲੇਕਿਨ ਆਰਟੀਕਲ ਉੱਨੀ ਇੱਕ, ਯਾਨੀ ਉੱਨੀ ਇੱਕ ਤੇ ਉੱਨੀ ਦੋ, ਉਹ ਫਰੀਡਮ ਆਫ ਐਕਸਪ੍ਰੈਸ਼ਨ ਦੀ ਗੱਲ ਕਰਦੇ ਨੇ, ਫਰੀਡਮ ਆਫ ਸਪੀਚ।
ਹਾਂਜੀ
ਉਹ ਕਿਸੇ ਵੀ ਡੈਮੋਕ੍ਰੇਸੀ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਲੋਕ ਆਪਣੀ ਗੱਲ ਕਰ ਸਕਣ। ਜੇ ਤੁਸੀਂ ਆਪਣੀ ਗੱਲ ਹੀ ਨਹੀਂ ਕਰ ਸਕੋਗੇ ਤੇ ਤੁਹਾਡੀ ਗੱਲਾਂ, ਤੁਹਾਡੇ ਤੁਹਾਡੀ ਜਿਹੜੀ ਸਮੱਸਿਆਵਾਂ ਹੈਗੇ ਆ, ਉਹ ਸਰਕਾਰਾਂ ਤੱਕ ਜਾਂ ਜਿਹੜੇ ਹਕੂਮਤ ਹੈ ਉੱਥੇ ਤੱਕ ਕਿੱਦਾਂ ਪਹੁੰਚਣਗੀਆਂ? ਤੇ ਉਸ ਦੇ ਵਿੱਚ ਹੀ ਕਿਸੇ ਨਾ ਕਿਸੇ ਜਗ੍ਹਾ ਪ੍ਰੈਸ ਦੀ ਆਜ਼ਾਦੀ ਵੀ ਛਪੀ ਹੋਈ ਛੁਪੀ ਹੋਈ ਹੈ। ਔਰ ਪ੍ਰੈਸ ਦੀ ਆਜ਼ਾਦੀ ਅੱਜ ਤੋਂ ਬਹੁਤ ਸਾਰੇ ਦੇਸ਼ ਹੈਗੇ ਨੇ ਜਿਹਦੇ ਵਿੱਚ ਪ੍ਰੈਸ ਦੀ ਆਜ਼ਾਦੀ ਨੂੰ ਕਾਨੂੰਨੀ ਤੌਰ ਤੇ ਅੱਗੇ ਵਧਾਇਆ ਗਿਆ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਭਾਵੇਂ ਕਿਸੇ ਆਰਟੀਕਲ ਦੇ ਵਿੱਚ ਡਾਇਰੈਕਟਲੀ ਇਨਕਲੂਡ ਨਹੀਂ ਹੈ, ਲੇਕਿਨ ਫਰੀਡਮ ਆਫ ਐਕਸਪ੍ਰੈਸ਼ਨ ਔਰ ਸਪੀਚ ਦੀ ਗੱਲ ਆਉਂਦੀ ਹੈ ਨਾ, ਉਹਨੂੰ ਲੈ ਕੇ ਵੀ ਬਹੁਤ ਸਾਰੀ ਗੱਲਾਂ ਹੁਣ ਦੂਜੇ ਤਰੀਕੇ ਨਾਲ ਚਲੀ ਗਈ ਹੈ ਕਿ ਵੀ ਫਰੀਡਮ ਆਫ ਐਕਸਪ੍ਰੈਸ਼ਨ ਕਿੰਨੀ, ਫਰੀਡਮ ਆਫ ਸਪੀਚ ਕਿੰਨੀ? ਜੇ ਤੁਸੀਂ ਕੋਈ ਐਦਾਂ ਦੀ ਫਰੀਡਮ ਆਫ ਐਕਸਪ੍ਰੈਸ਼ਨ ਕਰਦੇ ਹੋ ਜਿਹਦੇ ਵਿੱਚ ਦੇਸ਼ ਦੇ ਟੁਕੜੇ ਹੋਣ ਦੀ ਗੱਲ ਹੁੰਦੀ ਹੈ, ਤੇ ਉਹ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਇਹ ਵੀ ਇੱਕ ਬਹਿਸ ਹੋਣੀ ਚਾਹੀਦੀ ਹੈ ਕਿ ਤੁਸੀਂ ਕੋਈ ਐਦਾਂ ਦੀ ਗੱਲਾਂ ਨਾ ਕਰੋ ਜਿਹਦੇ ਵਿੱਚ ਦੇਸ਼ ਦੀ ਅਖੰਡਤਾ ਨੂੰ ਖਤਰਾ ਹੋਏ। ਇਹਦੇ ਉੱਤੇ ਕੋਈ, ਜਿਸ ਤਰ੍ਹਾਂ ਅਸੀਂ ਗੱਲ ਦੀ ਸ਼ੁਰੂਆਤ ਹੀ ਕੀਤੀ ਸੀ ਵੀ ਆਜ਼ਾਦੀ ਉਨੀ ਕੁ ਹੋਣੀ ਚਾਹੀਦੀ ਹੈ ਜਿਹਦੇ ਰਾਹੀਂ ਤੁਸੀਂ ਕਿਸੇ ਹੋਰ ਦੀ ਆਜ਼ਾਦੀ ਦੇ ਵਿੱਚ ਕੋਈ ਖਲਲ ਨਾ ਪਾਓ, ਜਾਂ ਫਿਰ ਜਿਸ ਦੇਸ਼ ਦੇ ਵਿੱਚ ਤੁਸੀਂ ਰਹਿ ਰਹੇ ਹੋ ਉਹ ਦੇਸ਼ ਦੇ ਖਿਲਾਫ ਹੀ ਆਵਾਜ਼ ਆਵਾਜ਼ ਉਠਾਉਣਾ, ਇਹ ਕਿੱਦਾਂ ਦੀ ਆਜ਼ਾਦੀ?
ਹੂੰ ਬਿਲਕੁਲ ਠੀਕ ਗੱਲ ਹੈ, ਕਿਉਂਕਿ ਇੱਕ ਟਰਮ ਇਹਦੇ 'ਚ ਇਸਤੇਮਾਲ ਹੁੰਦੀ ਹੈ ਜਿਹਨੂੰ ਕਹਿੰਦੇ ਨੇ ਪੀਲੀ ਪੱਤਰਕਾਰਿਤਾ, ਯੈਲੋ ਜਰਨਲਿਜ਼ਮ। ਉਹਦੇ 'ਚ ਤਾਂ ਕਈ ਜਰਨਲਿਸਟ ਇਦਾਂ ਦੇ ਨੇ ਜੋ ਗਲਤ ਤਰੀਕੇ ਨਾਲ ਇਸ ਆਜ਼ਾਦੀ ਦਾ ਇਸਤੇਮਾਲ ਕਰਕੇ ਬਲੈਕਮੇਲਿੰਗ ਤੱਕ ਚਲੇ ਜਾਂਦੇ ਨੇ, ਜਿਸ ਦੇ ਉੱਤੇ ਖਾਸ ਤੌਰ ਦੇ ਉੱਤੇ ਬੰਦਿਸ਼ ਲਗਾਉਣ ਵਾਸਤੇ ਵੀ ਯੂਨੈਸਕੋ ਵੱਲੋਂ ਪ੍ਰੈਸ ਰਿਲੀਜ਼ ਹੋਈ ਹੈ ਕਿ ਆਪਣੀ ਜ਼ਿੰਮੇਵਾਰੀ ਸੰਭਾਲੋ। ਔਰ ਅੱਜ ਦੇ ਯੁੱਗ ਦੇ ਵਿੱਚ ਜਦੋਂ ਅਸੀਂ ਡਿਜੀਟਲ ਮੀਡੀਆ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਕਈ ਪਲੇਟਫਾਰਮਸ ਨੇ ਜੋ ਸਾਡੇ ਤੱਕ ਰਿਪੋਰਟਿੰਗ ਪਹੁੰਚਾਉਂਦੇ ਨੇ। ਇੱਕ ਤਾਂ ਮੇਨ ਸਟ੍ਰੀਮ ਮੀਡੀਆ ਹੈ, ਇੱਕ ਡਿਜੀਟਲ ਮੀਡੀਆ ਹੈ, ਉਹ ਵੀ ਪ੍ਰੈਸ ਦੇ ਨਾਲ ਜੁੜਿਆ ਹੋਇਆ ਹੈ। ਉਹਦੇ ਵਿੱਚ ਵੀ ਬੜੇ ਜੀਨੀਅਸ, ਬੜੇ ਇੰਟੈਲੀਜੈਂਟ ਲੋਕ ਬੈਠੇ ਨੇ, ਪੋਡਕਾਸਟ ਕਰਦੇ ਨੇ ਔਰ ਦੇਸ਼ ਦੇ, ਦੁਨੀਆ ਦੇ ਮਸਲਿਆਂ ਦੇ ਉੱਤੇ ਗੱਲ ਕਰਦੇ ਨੇ। ਜੇ ਆਪਾਂ ਦੇਖਿਆ ਜਾਵੇ, ਪੂਰੀ ਦੁਨੀਆ ਨੂੰ ਇੱਕ ਪਰਿਵਾਰ ਬਣਾਉਣ ਦੀ ਕੋਸ਼ਿਸ਼, ਪੂਰੀ ਦੁਨੀਆ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਹੈ ਨਾ, ਤਾਂ ਇਹ ਦੁਨੀਆ ਦੇ ਵਿੱਚ ਅਸੀਂ ਕਿੱਦਾਂ ਦੀ ਕ੍ਰਾਂਤੀ ਪੈਦਾ ਕਰ ਸਕਦੇ ਹਾਂ ਕਿ ਪੂਰੀ ਦੁਨੀਆ ਇੱਕ ਪਰਿਵਾਰ ਦੇ ਵਾਕਣ ਬਣ ਜਾਏ, ਨਾ ਕਿਤੇ ਕੋਈ ਲੜਾਈਆਂ ਝਗੜੇ, ਨਾ ਕਿਤੇ ਕੋਈ ਜੰਗਾਂ, ਕੁਝ ਨਹੀਂ, ਸ਼ਾਂਤ ਹੈ ਨਾ, ਵਰਲਡ ਪੀਸ ਵੱਲ ਵਧੀਏ ਅਸੀਂ?
ਦੇਖੋ, ਗੱਲ ਤੁਸੀਂ ਸ਼ਾਂਤੀ ਵਾਲੀ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈਗੀ ਆ। ਸਾਰੇ ਕੋਈ ਵੀ ਵਿਅਕਤੀ ਹੈ ਜਿਹੜਾ ਇਸ ਜੀਵਨ ਦੇ ਵਿੱਚ ਰਹਿ ਰਿਹਾ ਹੈ, ਇਸ ਧਰਤੀ ਦੇ ਵਿੱਚ ਰਹਿ ਰਿਹਾ ਹੈ, ਉਹ ਹਮੇਸ਼ਾ ਸ਼ਾਂਤੀ ਚਾਹੇਗਾ। ਉਹਨੂੰ ਕਿਸੇ ਨਾਲ ਕਿਸੇ ਦੇ ਲੜਾਈ ਦੇ ਨਾਲ ਲੜਨ ਦਾ ਤਾਂ ਕੋਈ ਦਿੱਕਤ ਨਹੀਂ ਹੁੰਦੀ। ਲੇਕਿਨ ਇਹਨੂੰ ਪ੍ਰੈਸ ਫਰੀਡਮ ਦੇ ਨਾਲ ਅਗਰ ਟੈਕਲ ਕਰੋ, ਡਿਜੀਟਲ ਮੀਡੀਆ ਦੇ ਨਾਲ ਅਗਰ ਤੁਸੀਂ ਕੰਪੇਅਰ ਕਰਕੇ ਦੇਖੋ, ਤੇ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਸੋਸ਼ਲ ਮੀਡੀਆ ਸਮਾਜ ਵਾਸਤੇ ਬਹੁਤ ਚੰਗਾ ਵੀ ਹੈ। ਲੇਕਿਨ ਸੋਸ਼ਲ ਮੀਡੀਆ ਦੇ ਵਿੱਚ ਕੁਝ ਐਦਾਂ ਦੀ ਗੱਲਾਂ ਜਦ ਹੋ ਜਾਂਦੀ ਹੈ ਕਿ ਕੋਈ ਏਜੰਡਾ ਚਲਾਇਆ ਜਾਂਦਾ ਹੈ, ਕੈਂਪੇਨ ਚਲਾਇਆ ਜਾਂਦਾ ਹੈ, ਤੇ ਉਸ ਦੇ ਵਿੱਚ ਲੋਕਾਂ ਦੀ ਸਮਝ ਦੇ ਉੱਤੇ ਸਿੱਧਾ ਸਿੱਧਾ ਫਰਕ ਪੈਂਦਾ ਹੈ।
ਹੂੰ
ਯਾਨੀ ਇਹ ਮੈਨੂੰ ਇਹ ਲੱਗਦਾ ਕਿ ਇੱਥੇ ਹਜੇ ਕੰਮ ਕਰਨ ਦੀ ਲੋੜ ਹੈ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਨੂੰ ਫ੍ਰੀ ਤੇ ਕੀਤਾ ਹੋਇਆ ਹੈ, ਫ੍ਰੀ ਐਕਸੈਸ ਹੈ। ਉਹਨੂੰ ਰੈਗੂਲੇਟ ਕਰਨ ਦੀ ਗੱਲਾਂ ਬਹੁਤ ਵਾਰ ਹੋਈਆਂ, ਪਰ ਜਦ ਵੀ ਗੱਲਾਂ ਉਹਨੂੰ ਰੈਗੂਲੇਟ ਕਰਨ ਦੀ ਹੁੰਦੀ ਹੈ ਤੇ ਗੱਲ ਦੂਜੇ ਪਾਸੇ ਚਲੀ ਜਾਂਦੀ ਹੈ। ਪਰ ਲੋਕਾਂ ਨੂੰ ਅੱਜ ਦੀ ਡੇਟ ਵਿੱਚ ਜਿੱਥੇ ਵੀ ਉਹ ਬੈਠੇ ਨੇ, ਹੁਣ ਅਗਲੇ ਦਿਨ ਅਖਬਾਰ ਪੜ੍ਹਨ ਵਾਸਤੇ ਜਿਹੜੀ ਰੂਟੀਨ ਦੀ ਖਬਰਾਂ ਹੈ, ਬ੍ਰੇਕਿੰਗ ਨਿਊਜ਼ ਹੈ, ਉਹਦੇ ਵਾਸਤੇ ਅਗਲੇ ਦਿਨ ਦੀ ਅਖਬਾਰ ਦੇਖ, ਅਖਬਾਰ ਤੁਸੀਂ ਡਿਟੇਲ ਦੇ ਵਿੱਚ ਖਬਰ ਪੜ੍ਹਨ ਵਾਸਤੇ ਦੇਖਦੇ ਹੋ, ਪਰ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਹੈ ਨਾ ਤੁਹਾਡੇ ਮੋਬਾਈਲ ਦੇ ਵਿੱਚ, ਮੇਰੇ ਖਿਆਲ ਨਾਲ ਜਦੋਂ ਵੀ ਕੋਈ ਚੀਜ਼ ਵਾਪਰਦੀ ਹੈ, ਦਸ ਮਿੰਟ 'ਚ ਹੀ ਮਿਲ ਜਾਂਦੀ।
ਐਗਜ਼ੈਕਟਲੀ। ਦੇਖੋ, ਜਿਹੜੇ ਆਪਾਂ ਕਹਿੰਦੇ ਆ ਕਿ ਵਰਲਡ ਦਾ ਇੱਕ ਇੰਡੈਕਸ ਬਣਦਾ ਹੈ, ਹਰ ਦੇਸ਼ ਦੇ ਮੀਡੀਆ ਦੀ ਰੈਂਕਿੰਗ ਬਣਦੀ ਹੈ, ਉਹਨਾਂ ਦੇ ਆਪਣੇ ਕ੍ਰਾਈਟੇਰੀਆ ਨੇ, ਪਰ ਆਪਾਂ ਪ੍ਰੈਕਟੀਕਲ ਗਰਾਊਂਡ ਦੇ ਉੱਤੇ ਗੱਲ ਕਰਦੇ ਹਾਂ ਕਿ ਇੰਡੀਆ ਦੇ ਵਿੱਚ ਜਿੰਨੀ ਪ੍ਰੈਸ ਨੂੰ ਆਜ਼ਾਦੀ ਹੈ, ਜਿੰਨਾ ਖੁੱਲੇ ਤੌਰ ਦੇ ਉੱਤੇ ਪ੍ਰੈਸ ਦੇ ਵਿੱਚ ਓਪੀਨੀਅਨਸ ਦਿੱਤੇ ਜਾਂਦੇ ਨੇ, ਡਿਬੇਟਸ, ਡਿਸਕਸ਼ਨਸ ਹੁੰਦੀਆਂ ਨੇ, ਈਵਨ ਜਿਹੜੇ ਲੈਟਰਸ ਵੀ ਮਿਲਦੇ ਨੇ ਮੇਲਸ ਦੇ ਵਿੱਚ, ਉਹ ਵੀ ਪਬਲਿਸ਼ ਹੁੰਦੇ ਨੇ, ਜਾਂ ਟੀਵੀ ਦੇ ਉੱਤੇ ਡਿਸਕਸ਼ਨਸ ਵੀ ਹੁੰਦੀਆਂ ਨੇ, ਬੜੀਆਂ ਓਪਨ ਔਰ ਹਰ ਥਾਂ ਦੇ ਉੱਤੇ ਪੂਰੀ ਗੱਲ ਕੀਤੀ ਜਾਂਦੀ ਹੈ, ਅਸਲੀਅਤ ਕੀ ਹੈ ਔਰ ਕਿੱਥੇ ਤੱਕ ਲੋਕਾਂ ਨੂੰ ਪਹੁੰਚਾਉਣਾ ਹੈ। ਇਸ ਕਰਕੇ ਉਹ ਅੰਕੜੇ ਜੋ ਮਰਜ਼ੀ ਕਹਿਣ, ਪਰ ਅਸੀਂ ਪ੍ਰੈਕਟੀਕਲ ਗਰਾਊਂਡ ਤੇ ਆਈਏ ਕਿ ਜੋ ਅਸੀਂ ਆਜ਼ਾਦੀ ਦਾ ਆਨੰਦ ਮਾਣਦੇ ਹਾਂ ਭਾਰਤ ਦੇ ਵਾਸੀ ਭਾਰਤ ਦੀ ਧਰਤੀ ਦੇ ਉੱਤੇ ਆਰਟੀਕਲ ਉੱਨੀ ਦੇ ਮੁਤਾਬਿਕ, ਉਹ ਸ਼ਾਇਦ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਅਸੀਂ ਇੰਨੀ ਆਜ਼ਾਦੀ ਦਾ ਆਨੰਦ ਨਹੀਂ ਮਾਣ ਸਕਦੇ।
ਬਿਲਕੁਲ ਬਿਲਕੁਲ।
ਸੋ ਅੱਜ ਦੇ ਦਿਨ ਦੇ ਉੱਤੇ ਖਾਸ ਰਿਸਪੌਂਸਿਬਿਲਟੀ, ਖਾਸ ਮੈਸੇਜ ਕੀ ਜਾਂਦਾ ਹੈ, ਹੈ ਨਾ, ਵਰਲਡ ਪ੍ਰੈਸ ਫਰੀਡਮ ਡੇ ਦੇ ਉੱਤੇ, ਜੋ ਸਾਡੇ ਭਾਰਤ ਦੇ ਕੰਟੈਕਸਟ ਦੇ ਵਿੱਚ, ਪੂਰੀ ਦੁਨੀਆ ਦੇ ਕੰਟੈਕਸਟ ਦੇ ਵਿੱਚ ਜਾਂਦਾ ਹੈ ਕਿ ਕਿੱਦਾਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਪੱਤਰਕਾਰ ਭਾਈਚਾਰਾ, ਪੱਤਰਕਾਰਿਤਾ ਆਪਣਾ ਸਾਰੀ ਜ਼ਿੰਮੇਵਾਰੀ ਪੂਰੀ ਕਰੇ।
ਦੇਖੋ, ਇਸ ਗੱਲ ਨੂੰ ਗੱਲ ਕਰਨ ਤੋਂ ਪਹਿਲੇ ਤੁਸੀਂ ਇੰਡੈਕਸ ਦੀ ਗੱਲ ਕੀਤੀ, ਪ੍ਰੈਸ ਫਰੀਡਮ ਇੰਡੈਕਸ। ਅਸੀਂ ਕਿਹਾ ਕਿ ਇੱਕ ਸੌ ਇਕਾਹਠਵੇਂ ਸਥਾਨ ਦੇ ਵਿੱਚ ਪੰਜਾਬ ਫਿਲਹਾਲ ਨਹੀਂ, ਭਾਰਤ ਹੈਗਾ। ਇੱਦਾਂ ਹੀ ਨਾ ਕਈ ਤਰੀਕੇ ਦੇ ਇੰਡੈਕਸ ਆਉਂਦੇ ਨੇ ਇੰਟਰਨੈਸ਼ਨਲ ਲੈਵਲ ਤੇ। ਹੈਪੀਨੈਸ ਇੰਡੈਕਸ ਵੀ ਹੈਗਾ ਕਿ ਵੀ ਕਿਹੜੇ ਦੇਸ਼ ਦੇ ਲੋਕ, ਕਿਹੜੇ ਸੂਬੇ ਦੇ ਲੋਕ ਕਿੰਨੇ ਖੁਸ਼ ਹੈਗੇ ਨੇ, ਔਰ ਭਾਰਤ ਵੀ ਹੈਗਾ।
ਹੂੰ ਭਾਰਤ ਦੇ
ਦੇਖੋ, ਉਹਦੇ ਵਿੱਚ ਪੰਜਾਬ, ਦੇਖੋ ਤੁਸੀਂ ਹੱਸ ਰਹੇ ਹੁਣ, ਔਰ ਪੰਜਾਬ ਦੇ ਬਾਰੇ ਚ ਇਹ ਮੰਨਿਆ ਜਾਂਦਾ ਹੈ ਵੀ ਪੰਜਾਬ ਦੇ ਵਿੱਚ ਜਿੰਨੀ ਮਰਜ਼ੀ ਸਮੱਸਿਆਵਾਂ ਹੋਣ, ਲੋਕੀ ਖੁਸ਼ ਰਹਿੰਦੇ ਨੇ ਲਾਰਜਲੀ। ਇਹ ਇੱਕ ਇੱਕ ਪਰਸੈਪਸ਼ਨ ਬਣੀ ਹੋਈ ਹੈ, ਪੰਜਾਬ ਰੈਪੂਟੇਸ਼ਨ ਦੇ ਤੌਰ ਦੇ ਤਰੀਕੇ ਨਾਲ ਹੀ ਅੱਗੇ ਤੁਰੀ ਜਾਂਦਾ ਹੈ।
ਯਾ
ਤੇ ਉਹਦੇ ਵਿੱਚ ਹੈਪੀਨੈਸ ਇੰਡੈਕਸ ਦੇ ਵਿੱਚ ਵੀ ਭਾਰਤ ਦਾ ਕਾਫੀ ਪਿੱਛੇ ਆਣਾ, ਉਹ ਕਈ ਵਾਰ ਸਾਡੀ ਹੈਪੀਨੈਸ ਨੂੰ ਵੀ ਖਤਮ ਕਰਦਾ।
ਹੂੰ
ਪਰ ਦੂਜੀ ਗੱਲ, ਹੁਣ ਪ੍ਰੈਸ ਦੇ ਰੋਲ ਦੀ ਗੱਲ ਕਰੀਏ ਜਾਂ ਮੀਡੀਆ ਅੱਗੇ ਚੱਲ ਕੇ ਕਿਸ ਤਰੀਕੇ ਨਾਲ, ਦੇਖੋ ਸਭ ਤੋਂ ਵੱਡੀ ਗੱਲ ਹੈਗੀ ਹੈ ਅੱਜ ਸੈਲਫ ਰੈਗੂਲੇਟ ਹੋਣਾ ਬਹੁਤ ਲੋੜੀ ਜ਼ਰੂਰੀ ਹੈ ਕਿ ਤੁਸੀਂ ਅਗਰ ਪ੍ਰੈਸ ਦੀ ਆਜ਼ਾਦੀ ਨੂੰ ਮਾਨਣਾ ਚਾਹੁੰਦੇ ਹੋ।
ਨੈਚੁਰਲੀ ਠੀਕ ਹੈ, ਬਿਲਕੁਲ ਠੀਕ ਹੈ। ਇਹਦੇ ਵਿੱਚ ਸਾਰੀਆਂ ਚੀਜ਼ਾਂ ਨੇ, ਮਤਲਬ ਅਸੀਂ ਆਪਣਾ ਦੇਖਦੇ ਹਾਂ ਕਿ ਕਿਸ ਤਰ੍ਹਾਂ ਅਸੀਂ ਭਾਰਤ ਦੀ ਧਰਤੀ ਦੇ ਉੱਤੇ ਇਸ ਨੂੰ ਇੰਜੋਏ ਕਰਦੇ ਪਏ ਹਾਂ। ਸੋ ਹੁਣ ਜਿਹੜੇ ਲੋਕ ਨਿਊਜ਼ ਨਾਲ ਨਹੀਂ ਜੁੜਦੇ, ਜਿਹੜੇ ਲੋਕ ਨਿਊਜ਼ ਨਹੀਂ ਪੜ੍ਹਦੇ ਜਾਂ ਬਸ ਆਪਣੀ ਦੁਨੀਆ 'ਚ ਮਸਤ ਰਹਿੰਦੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਲੋਕਤੰਤਰ ਨਾਲ ਜੁੜਨ ਵਾਸਤੇ ਕਿੰਨਾ ਕੁਝ ਜਾਣਨਾ ਜ਼ਰੂਰੀ ਹੈ?
ਦੇਖੋ, ਜਾਣਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਹਰ ਵਿਅਕਤੀ ਨੂੰ। ਵੈਸੇ ਹਾਲਾਤ ਕਾਫੀ ਚੇਂਜ ਹੋ ਗਏ ਨੇ ਅੱਜ ਦੀ ਡੇਟ ਵਿੱਚ। ਜਿਹੜੇ ਬੱਚੇ ਸਾਡੇ ਟਾਈਮ ਵਿੱਚ ਨਾ ਬੱਚਿਆਂ ਨੂੰ ਕਹਿੰਦੇ ਸੀਗਾ, ਜਦ ਸੱਤਵੀਂ ਅੱਠਵੀਂ ਪਾਸ ਕਰਦਾ ਸੀਗਾ, ਉਹਨੂੰ ਕਹਿੰਦੇ ਸੀ ਬੇਟਾ ਅਖਬਾਰ ਪੜ੍ਹਿਆ ਕਰੋ, ਅਖਬਾਰ ਪੜ੍ਹਨ ਨਾਲ ਤੁਹਾਡੀ ਅੰਗਰੇਜ਼ੀ ਠੀਕ ਹੋਏਗੀ, ਹਿੰਦੀ ਠੀਕ ਹੋਏਗੀ, ਪੰਜਾਬੀ ਠੀਕ ਹੋਏਗੀ ਜਾਂ ਜੋ ਵੀ ਲੈਂਗੁਏਜ ਹੈਗੀ ਹੈ। ਪਰ ਅੱਜ ਦੀ ਡੇਟ ਵਿੱਚ ਬੱਚਾ ਕਾਲਜ ਦੇ ਵਿੱਚ ਹੁੰਦਾ, ਉਹਨੂੰ ਨਿਊਜ਼ ਪੜ੍ਹਨ ਵਾਸਤੇ ਜਾਂ ਨਿਊਜ਼ ਲੈਣ ਵਾਸਤੇ ਹੁਣ ਮੋਬਾਈਲ ਦੇ ਵਿੱਚ ਨਿਊਜ਼ ਆ ਜਾਂਦੀ ਹੈ, ਤੇ ਤਕਰੀਬਨ ਬੱਚਿਆਂ ਦੇ ਵਿੱਚ ਅਵੇਅਰਨੈਸ ਤੇ ਬਹੁਤ ਵਧੀ ਹੈਗੀ ਹੈ, ਔਰ ਇਸ ਅਵੇਅਰਨੈਸ ਦਾ ਵਧਣਾ ਉਹ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਅੱਗੇ ਚੱਲ ਕੇ ਪਾ ਸਕਦਾ ਹੈ। ਇਹ ਇੱਕ ਇੱਕ ਮਤਲਬ ਜ਼ਰੂਰੀ ਗੱਲ ਹੈਗੀ ਹੈ ਕਿ ਹਰ ਵਿਅਕਤੀ ਜਾਣੂ ਹੋਏ ਕਿ ਦੁਨੀਆ ਦੇ ਵਿੱਚ ਕੀ ਚੱਲ ਰਿਹਾ, ਦੇਸ਼ ਦੇ ਵਿੱਚ ਕੀ ਚੱਲ ਰਿਹਾ, ਫਿਰ ਉਹਦੇ ਹਿਸਾਬ ਨਾਲ ਉਹ ਆਪਣੇ ਦੇਸ਼ ਦੀ ਤਰੱਕੀ ਔਰ ਦੁਨੀਆ ਦੀ ਤਰੱਕੀ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਪਾ ਸਕਦਾ।
ਬਿਲਕੁਲ ਕੰਟਰੀਬਿਊਸ਼ਨ ਪਾ ਸਕਦਾ, ਨਾਲ ਉਸ ਨੂੰ ਇਸ ਚੀਜ਼ ਦਾ ਕਿੱਦਾਂ ਗਿਆਨ ਰਵੇ, ਕਿਉਂਕਿ ਤੁਸੀਂ ਵਰਿਸ਼ਠ ਪੱਤਰਕਾਰ ਹੋ, ਕਿ ਕਿਹੜੀ ਨਿਊਜ਼ ਜੈਨੂਅਨ ਹੈ ਤੇ ਕਿਹੜੀ ਨਿਊਜ਼ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ, ਫੇਕ ਨਿਊਜ਼ ਹੈ, ਇਹ ਫਿਲਟਰ ਕਰਨਾ ਕਿੱਥੋਂ ਸਿੱਖੇ?
ਦੇਖੋ, ਇਹ ਬੜਾ ਵੱਡਾ ਸਵਾਲ ਹੈ, ਔਰ ਅੱਜ ਕੱਲ੍ਹ ਦੇ ਟਾਈਮ ਵਿੱਚ ਫੇਕ ਨਿਊਜ਼ ਔਰ ਜੈਨੂਇਨ ਨਿਊਜ਼ ਦੇ ਵਿੱਚੋਂ ਡਿਫਰੈਂਸ ਲੈਣਾ, ਯਾਨੀ ਦੇਖਣਾ, ਉਹ ਬੜਾ ਔਖਾ ਜਿਹਾ ਕੰਮ ਹੋ ਗਿਆ। ਮੈਨੂੰ ਲੱਗਦਾ ਇਹਦੇ ਪਿੱਛੇ ਸਰਕਾਰਾਂ ਦਾ ਰੋਲ ਹੋਣਾ ਚਾਹੀਦਾ, ਜਿਹਦੇ ਵਿੱਚ ਇਸ ਤਰੀਕੇ ਦੀ ਕੋਈ ਰਿਸਪੌਂਸਿਬਿਲਿਟੀ ਨੂੰ, ਆਪਣੀ ਆਜ਼ਾਦੀ ਨੂੰ, ਜਿਸ ਤਰ੍ਹਾਂ ਅਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ ਕਿ ਪ੍ਰੈਸ ਦੀ ਆਜ਼ਾਦੀ ਜ਼ਰੂਰੀ ਹੈ, ਪਰ ਉਹਦੇ ਉੱਤੇ ਹਲਕਾ ਜਿਹਾ ਇੱਕ ਅੰਕੁਸ਼ ਜਾਂ ਸੈਲਫ ਰੈਗੂਲੇਸ਼ਨ ਦੇ ਵਾਸਤੇ ਇੱਕ ਪ੍ਰੋਸੈਸ, ਇੱਕ ਸਿਸਟਮ ਜਿਹਾ ਬਣਾਉਣਾ ਵੀ ਬਹੁਤ ਜ਼ਰੂਰੀ ਹੈਗਾ। ਐਦਾਂ ਦੀ ਟਾਈਮ ਵਿੱਚ ਫੇਕ ਨਿਊਜ਼, ਨਾਰਮਲੀ ਕਈ ਖਬਰਾਂ ਦੇ ਚੈਨਲ ਤੇ ਅੱਜਕੱਲ ਫੇਕ ਨਿਊਜ਼ ਦੇ ਉੱਤੇ ਕੰਮ ਕਰ ਰਹੇ ਨੇ ਕਿ ਵੀ ਉਹ ਦਸ ਕੁ ਖਬਰਾਂ ਪੂਰੀ ਦੁਨੀਆ ਦੀ ਕੱਢਦੇ ਨੇ ਕਿ ਵੀ ਇਹ ਖਬਰ ਜੈਨੂਇਨ ਹੈ ਕਿ ਫੇਕ ਹੈ, ਉਹਦੇ ਉੱਤੇ ਠੱਪੇ ਜਿਹੇ ਲਾਈ ਜਾਂਦੇ ਨੇ।
ਹੂੰ
ਔਰ ਹੁਣ ਐਦਾਂ ਦਾ ਠੱਪੇ ਲਾਉਣ ਦਾ ਪ੍ਰੋਸੈਸ ਸਰਕਾਰ ਵੀ ਸ਼ਾਇਦ ਆਉਣ ਵਾਲੇ ਟਾਈਮ ਵਿੱਚ ਕਰ ਰਹੀ।
ਨੈਚੁਰਲੀ ਸਾਨੂੰ ਇਹ ਕੇਅਰਫੁਲ ਰਹਿਣਾ ਚਾਹੀਦਾ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹ ਜਾਗਰੂਕ ਕੀਤਾ ਹੈ ਇਸ ਵਿਸ਼ੇ ਦੇ ਉੱਤੇ ਔਰ ਸਾਡੇ ਦਰਸ਼ਕਾਂ ਤੱਕ ਇਹ ਗੱਲ ਪਹੁੰਚੀ ਹੈ ਕਿ ਅੱਜ ਦੇ ਦਿਨ ਦਾ ਆਨੰਦ ਕਿਵੇਂ ਮਾਣੀਏ ਤੇ ਅੱਜ ਦੇ ਦਿਨ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਨਾ ਚਾਹੀਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।